ਕੋਈ ਉੱਥੇ ਲੜਾਈ ਝਗੜਾ ਨਹੀਂ ਹੋਇਆ, ਕੋਈ ਗਾਲੀ ਗਲੋਚ ਨਹੀਂ ਹੋਇਆ। ਇਹ ਤਾਂ ਹੁਣ ਆਪਣੇ ਆਪ ਤੇ ਪਰਦੇ ਪਾਉਣ ਲਈ ਇਹ ਕਰਤੂਤਾਂ ਕਰਦੇ ਪਏ ਆ, ਧਰਨੇ ਲਾ ਰਹੇ ਆ।
ਲੋਕਾਂ ਨੇ ਕਿਹਾ ਵੀ ਇਹਨਾਂ ਨੇ ਧੱਕਾ ਕਰਨਾ ਔਰ ਪੈਸੇ ਲੈਣ ਤੋਂ ਬਗੈਰ ਸਾਡਾ ਕੋਈ ਕੰਮ ਨਹੀਂ ਕਰਦੇ, ਤੇ ਇਹਨਾਂ ਨੂੰ ਅੱਜ ਲੱਗਿਆ ਵੀ ਸਾਡੇ ਨਾਲ ਹੁਣ ਕਾਰਵਾਈ ਹੋਊਗੀ, ਇਸ ਕਰਕੇ ਇਹ ਜਾਣ ਬੁੱਝ ਕੇ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲਾ ਕੰਮ ਆ, ਧਰਨਾ ਲਾ ਕੇ ਉਹ ਆਪਣੀ ਜਿਹੜੀ ਚੋਰੀ ਨੂੰ ਦਬਾਉਣਾ ਚਾਹੁੰਦੇ ਨੇ।
ਤੁਸੀਂ ਬਿਨਾਂ ਡਿਊਟੀ ਤੋਂ ਆਪਣੇ ਅਫਸਰ ਸਾਹਿਬਾਨਾਂ ਦੇ ਸੱਦੇ ਦੇ ਉੱਤੇ ਬਿਨਾਂ ਦੂਸਰੇ ਏਰੀਆ ਦੇ ਵਿੱਚ ਵੀ ਚੱਲ ਜਾਂਦੇ ਹੋ, ਤੇ ਇਹ ਤੋਂ ਬਾਅਦ ਵਿੱਚ ਸਿਲਾ ਕੀ ਮਿਲਦਾ, ਇਨਾਮ ਕੀ ਮਿਲਦਾ? ਤੇ ਬੇਇੱਜ਼ਤੀ, ਗਾਲਾਂ, ਧਮਕੀਆਂ।
ਪੰਤਾਲੀ ਡਿਗਰੀ ਟੈਂਪਰੇਚਰ ਬਾਹਰਲਾ ਔਰ ਟਰਾਂਸਫਾਰਮਰ ਦੇ ਅੰਦਰ ਅੰਦਰਲਾ ਟੈਂਪਰੇਚਰ ਸੌ ਡਿਗਰੀ ਤੋਂ ਉੱਪਰ ਟੱਪਿਆ। ਉਹ ਟਰਾਂਸਫਾਰਮਰ ਜਿਨ੍ਹਾਂ ਨੂੰ ਹੱਥ ਨਹੀਂ ਲੱਗਦਾ, ਉੱਥੇ ਸਾਡੇ ਮੁਲਾਜ਼ਮਾਂ ਦੀ ਕਈ ਵਾਰੀ ਉੱਤੇ ਖੜ੍ਹਿਆਂ ਦੀ ਜੁੱਤੀ ਵੀ ਪਿਘਲ ਜਾਂਦੀ ਆ। ਉਹ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਵੀ ਕੰਮ ਕਰਨ ਦੇ ਬਾਵਜੂਦ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਮਿਲਣਗੀਆਂ ਤਾਂ ਅਸੀਂ ਤਾਂ ਨਹੀਂ ਕਦਾਚਿਤ ਬਰਦਾਸ਼ਤ ਕਰਾਂਗੇ ਇਸ ਗੱਲ ਨੂੰ।
ਕਾਫੀ ਗੁੱਟ ਸੀ ਇਹਨਾਂ ਦਾ, ਤੇ ਉਹ ਵੀ ਵਿੱਚ ਆ ਕੇ ਆਪਣੀ ਗਾਲੀ ਗਲੋਚ ਕਰਨ ਲੱਗ ਗਏ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਏ, ਹੱਥ ਤੋਂ ਫੜ ਕੇ ਮੋਟਰਸਾਈਕਲ ਤੋਂ ਉਤਾਰ ਲਿਆ। ਜੇ ਰਹੀ ਗੱਲ ਕੋਈ ਸ਼ਿਕਾਇਤ ਹੈ, ਸਾਡੇ ਡਿਪਾਰਟਮੈਂਟ ਕਾਰਵਾਈ ਕਰ ਦੇਵੇ, ਗਾਲਾਂ ਕੱਢਣ ਜਾਂ ਹੱਥੋਂ ਪਾਈ ਕਰਨ ਦਾ ਨੌਬਤ ਕਿਉਂ ਆਉਂਦੀ ਇਹਨਾਂ ਨੂੰ?
ਜੇ ਇਹਨਾਂ ਨਾਲ ਕਿਸੇ ਨੇ ਕੋਈ ਹੱਥ, ਮੰਨ ਲਓ ਕੋਈ ਲੜਾਈ ਝਗੜਾ ਹੋਇਆ, ਕੋਈ ਮਾਰਿਆ ਜਾਂ ਕੋਈ ਗਾਲ ਕੱਢੀ, ਉਹਦਾ ਸਬੂਤ ਦੇ ਦੇਣ ਤੇ ਬਣਦੀ ਕਾਰਵਾਈ ਜੀ ਕਰਾ ਲੈਣ। ਵਜ੍ਹਾ ਆਹੀ ਹੈ ਜੀ ਭਈ ਹੁਣ ਸਾਡਾ ਜੇਈ ਇੱਕ ਫਸ ਗਿਆ, ਇੱਕ ਦੂਜਾ ਜੇਈ ਹੈ, ਉਹ ਉੱਥੇ ਨੂਰਵਾਲ ਰੋਡ ਵਾਲੇ ਬੰਦੇ ਨੂੰ ਕਹਿ ਰਿਹਾ ਹੈ ਵੀ ਵੋਟਾਂ ਤੁਸੀਂ ਪਾਈਆਂ ਸੀਗੀਆਂ, ਹੁਣ ਸੋਚ ਸਮਝ ਕੇ ਪਾਇਓ ਵੋਟਾਂ, ਤੇਰਾ ਮੈਂ ਇਹ ਕਰ ਦੂੰ, ਤੇਰਾ ਮੈਂ ਮੀਟਰ ਚੈੱਕ, ਪਤਾ ਨਹੀਂ ਕਾਫੀ ਕੁਝ ਬੋਲੀ ਜਾਂਦਾ।
ਗਰੇਵਾਲ ਸਾਹਿਬ ਤਾਂ ਕਹਿੰਦੇ ਲੋਕਾਂ ਨੂੰ, ਤੁਸੀਂ ਇਹ ਵੀ ਕਹਿੰਦੇ ਹੋ ਲਾ ਪਾ ਲਓ ਵੋਟਾਂ ਆਮ ਆਦਮੀ ਪਾਰਟੀ ਨੂੰ, ਤਾਂ ਹੀ ਤੁਹਾਡੇ ਕੰਮ ਨਹੀਂ ਹੋ ਰਹੇ।
ਨਹੀਂ, ਉਹ ਸਾਬਿਤ ਕਰਨ ਇਸ ਚੀਜ਼ ਨੂੰ। ਇਲਜ਼ਾਮ ਲਾਉਣਾ ਸੌਖੀ ਗੱਲ ਹੈ, ਸਾਡੇ ਕੋਲ ਅਸੀਂ ਕੋਈ ਇਲਜ਼ਾਮ ਲਾ ਰਹੇ, ਸਾਡੇ ਕੋਲ ਪ੍ਰੂਫ ਨੇ ਉਸ ਚੀਜ਼ ਦੇ।
ਲੋਕਾਂ ਦਾ ਕੀ, ਸਾਡਾ ਵੀ ਜਲੂਸ ਕੱਢਿਆ। ਕੰਮ ਇਹਨਾਂ ਨੇ ਕੀਤਾ ਕਿਹੜਾ? ਮੇਰੇ ਕੋਲ ਨਾ ਰਿਕਾਰਡ ਪਿਆ, ਇੱਕ ਇੱਕ ਕੰਮ ਨੂੰ ਡੇਢ ਡੇਢ ਦੋ ਦੋ ਸਾਲ ਹੋ ਗਏ, ਹਲੇ ਤੱਕ ਵੀ ਕੰਮ ਕੰਪਲੀਟ ਨਹੀਂ ਹੋਇਆ।
ਦੂਸਰੀ ਗੱਲ ਆ ਵੀ ਬੰਦਿਆਂ ਦੀ ਇੰਨੀ ਕਮੀ ਆ ਵੀ ਇੱਕ ਇੱਕ ਬੰਦਾ ਅੱਠ ਘੰਟੇ ਤੋਂ ਬਾਅਦ ਇਹ ਸੋਚਦਾ ਵੀ ਸਰਕਾਰੀ ਨੌਕਰੀ ਆ ਗਈ ਯਾਰ, ਅੱਠ ਘੰਟੇ ਲਾਈਏ, ਨੌ ਘੰਟੇ ਲਾਈਏ, ਆਰਾਮ ਨਾਲ ਘਰ ਨੂੰ ਜਾਈਏ। ਸਾਰੇ ਮਹਿਕਮੇ 'ਚ ਕਰਦੇ ਹੀ ਇੱਧਰ, ਤੇ ਸਾਡੇ ਵਾਲਾ ਮਹਿਕਮਾ ਕਿਉਂ ਅੱਠ ਤੋਂ ਬਜਾਏ ਸੋਲਾਂ ਦੀ ਬਜਾਏ ਚੌਵੀ ਤੱਕ ਪਹੁੰਚ ਜਾਂਦਾ?
United Post ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਇੱਕ ਸਰਕਾਰ ਜਦੋਂ ਬਣਦੀ ਆ, ਉਹਦੇ ਵਿੱਚ ਇਕੱਲੇ ਇੱਕ ਆਮ ਲੋਕਾਂ ਦਾ ਨਹੀਂ, ਇੱਕ ਮਹਿਕਮੇ ਦੇ ਜਿਹੜੇ ਅਹੁਦੇਦਾਰ ਹੁੰਦੇ ਆ ਜਾਂ ਮਹਿਕਮੇ ਦੇ ਵਿੱਚ ਕੰਮ ਕਰਦੇ ਆ ਕਰਿੰਦੇ ਜਾਂ ਵਰਕਰ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਆ। ਪਰ ਜਦੋਂ ਉਹ ਸਰਕਾਰਾਂ ਬਣ ਜਾਂਦੀਆਂ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ, ਉਹ ਕਿਤੇ ਨਾ ਕਿਤੇ ਕਾਮਿਆਂ ਨੂੰ ਇੱਦਾਂ ਟਰੀਟ ਕਰਦੇ ਨੇ, ਸ਼ਾਇਦ ਉਹਨਾਂ ਦੇ ਪਿਓ ਦੇ ਨੌਕਰ ਹੋਣ। ਇਦਾਂ ਦਾ ਮਾਮਲਾ ਬਿਜਲੀ ਘਰ ਦੇ ਵਿੱਚ ਖੜੇ ਤੁਹਾਨੂੰ ਦੱਸ ਦਈਏ, ਇੱਕ ਵਿਸ਼ਾਲ ਧਰਨਾ ਵੀ ਲੱਗਾ ਹੋਇਆ ਤੇ ਇੱਥੇ ਲੋਕ ਵੀ ਖੜੇ ਨੇ, ਜਿਹੜੇ ਕਾਮੇ ਵੀ ਖੜੇ ਨੇ, ਉਹਨਾਂ ਵੀ ਗੱਲ ਕਰਦੇ। ਜੇਈ ਸਾਹਿਬ ਜੇਈ ਸਾਹਿਬ ਸਾਡੇ ਨਾਲ ਆ ਤੇ ਸਾਡੇ ਇੱਥੇ ਭਾਈ ਸਾਹਿਬ ਵੀ ਮਿੰਦਰੂ ਸਾਹਿਬ ਵੀ ਨਾਲ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਭਾਈ, ਕੀ ਮਾਮਲਾ, ਧਰਨੇ ਲਾਉਣ ਦੀ ਲੋੜ ਪਈ ਹੈ? ਕਹਿੰਦੇ ਛੱਜ ਦਾ ਬੋਲੇ, ਹੁਣ ਛਾਨਣੀਆਂ ਵੀ ਬੋਲਣ ਲੱਗ ਗਈਆਂ ਨੇ।
ਬਿਲਕੁਲ ਜੀ, ਬੋਲਣ ਲੱਗ ਗਈਆਂ ਜੀ ਹੁਣ ਤਾਂ ਆਪ ਸਰਕਾਰ 'ਚ।
ਜੀ।
ਮਾਮਲਾ ਹੈ ਜੀ ਤੀਹ ਇਕੱਤੀ ਦੀ ਰਾਤ ਦਾ। ਮੈਨੂੰ ਐਸ ਡੀ ਓ ਸਾਹਿਬ ਨੇ ਫੋਨ ਕੀਤਾ ਕਿ ਦਫ਼ਤਰ ਆ ਜਾਓ, ਕੋਈ ਐਮਰਜੈਂਸੀ ਪੈ ਗਈ। ਰਾਤ ਦੇ ਤਕਰੀਬਨ ਬਾਰਾਂ ਵਜੇ ਹੋਏ ਸੀ।
ਜੀ।
ਜਿੱਦਾਂ ਹੀ ਮੈਂ ਦਫ਼ਤਰ ਪੁੱਜਿਆ ਜੀ, ਇਹ ਮੈਨੂੰ ਫੋਨ ਆਇਆ ਕਿ ਤੁਸੀਂ ਗਲੀ ਨੰਬਰ ਸੱਤ ਗਗਨਦੀਪ ਕਲੋਨੀ ਆ ਜਾਓ।
ਜੀ।
ਉੱਥੇ ਜਾ ਕੇ ਮੈਂ ਦੇਖਿਆ ਕਿ ਐਡੀਓ ਸਾਹਿਬ, ਐਕਸੀਅਨ ਸਾਹਿਬ ਤੇ ਭੋਲਾ ਗਰੇਵਾਲ ਜੀ ਬੈਠੇ, ਇਹਨਾਂ ਦੀ ਆਪਸੀ ਮੀਟਿੰਗ ਚੱਲ ਰਹੀ ਸੀ ਕੋਈ।
ਜੀ।
ਸਪਲਾਈ ਮੌਕੇ ਤੇ ਬਹਾਲ ਸੀ, ਕੋਈ ਲਾਈਟ ਬੰਦ ਨਹੀਂ ਸੀ। ਤੇ ਉਸ ਤੋਂ ਬਾਅਦ ਉੱਥੇ ਐਸਸੀ ਦੇ ਚੀਫ ਸਾਹਿਬ ਵੀ ਆ ਗਏ, ਉਹਨਾਂ ਨਾਲ ਲਗਭਗ ਦੋ ਘੰਟੇ ਮੀਟਿੰਗ ਚੱਲੀ। ਜਿੱਦਾਂ ਹੀ ਮੀਟਿੰਗ ਜੀ ਖਤਮ ਹੋਈ ਹੈ ਤੇ ਐਸਸੀ ਸਾਹਿਬ, ਚੀਫ ਸਾਹਿਬ ਤੇ ਭੋਲਾ ਗਰੇਵਾਲ ਜੀ ਨਿਕਲ ਗਏ।
ਜੀ।
ਜਿੱਦਾਂ ਹੀ ਮੈਂ, ਸਾਹਿਲ ਸ਼ਰਮਾ ਜੀ, ਐਡੀਓ ਸਾਹਿਬ ਤੇ ਅਮਿਤ ਸੁਪਰਵਾਈਜ਼ਰ ਨਿਕਲਣ ਲੱਗੇ ਜੀ, ਉੱਥੇ ਦੇ ਜਿਹੜੇ ਲੋਕਲ ਵਰਕਰ ਨੇ ਆਪ ਦੇ, ਜਿਨ੍ਹਾਂ ਦਾ ਨਾਮ ਹੈਗਾ ਜਸਵਿੰਦਰ ਸੰਧੂ, ਲਖਵਿੰਦਰ ਚੌਧਰੀ, ਸੁਮਿਤ ਸ਼ਰਮਾ, ਦੀਪਕ ਸ਼ਰਮਾ ਤੇ ਹੋਰ ਉਹਨਾਂ ਦੇ ਬੰਦੇ ਸੀਗੇ, ਕਾਫੀ ਗੁੱਟ ਸੀ ਇਹਨਾਂ ਦਾ, ਤੇ ਉਹ ਵੀ ਵਿੱਚ ਆ ਕੇ ਆਪਣੀ ਗਾਲੀ ਗਲੋਚ ਕਰਨ ਲੱਗ ਗਏ, ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਗਏ, ਹੱਥ ਤੋਂ ਫੜ ਕੇ ਮੋਟਰਸਾਈਕਲ ਤੋਂ ਉਤਾਰ ਲਿਆ ਤੇ ਜਾਨੋਂ ਮਾਰਨ ਦੀਆਂ ਧਮਕੀਆਂ, ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਮਗਰ ਅਸੀਂ ਚਾਰ ਪੰਜ ਜਣੇ ਸੀਗੇ, ਅਸੀਂ ਕਿਸੇ ਨਾ ਕਿਸੇ ਤਰੀਕੇ ਉੱਥੋਂ ਨਿਕਲ ਆਏ।
ਜੀ। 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 ਜੀ, ਉਹਨਾਂ ਨੇ ਧਮਕੀਆਂ ਕਿਉਂ ਦਿੱਤੀਆਂ?
ਉਹ ਮੇਰੇ ਹਿਸਾਬ ਨਾਲ ਜੀ ਉਹ ਸ਼ਰਾ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ।
ਅੱਛਾ ਜੀ।
ਤੇ ਜਿੱਦਾਂ ਹੀ ਮਤਲਬ ਭੋਲੇ ਗਰੇਵਾਲ ਦੀ ਸ਼ਹਿ ਤੇ ਜਿੱਦਾਂ ਉਹ ਐਕਸ਼ਨ ਸਾਹਿਬ ਨੂੰ ਬੋਲੇ, ਉਹੀ ਉਸੇ ਲਹਿਜੇ 'ਚ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ।
ਤੁਹਾਨੂੰ ਬਰੀਫਿੰਗ ਦੇ ਵਿੱਚ ਦੱਸ ਦਈਏ, ਜਿੱਦਾਂ ਕਿ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਿੱਚ ਕਾਬਜ਼ ਆ, ਬੀਤੇ ਦਿਨ ਜਿਹੜੇ ਕੀ ਹੈ ਐਮਪੀ ਦੇ ਇਲੈਕਸ਼ਨ ਹੋ ਕੇ ਹਟੇ ਨੇ ਤੇ ਉਸ ਵੇਲੇ ਲੋਕਾਂ ਨੇ ਜਿਹੜੇ ਕੀ ਆ ਬਿਜਲੀ ਮਹਿਕਮੇ ਵਾਲਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਇਹਨਾਂ ਦੇ ਸਿਰ ਤੇ ਸਾਰਾ ਕੰਮ ਟਿਕਿਆ ਹੁੰਦਾ ਸੀ, ਕਿਉਂਕਿ ਸਰਕਾਰ ਨੇ ਦਿਖਾਣਾ ਸੀ ਵੀ ਸਾਡੇ ਰਾਜ ਵਿੱਚ ਬਿਜਲੀ ਨਹੀਂ ਜਾਂਦੀ। ਪਰ ਕਿਤੇ ਨਾ ਕਿਤੇ ਗਰਮੀ ਇੰਨੀ ਪੈ ਰਹੀ ਹੈ, ਵਰਕਲੋਡ ਇੰਨਾ ਵੱਧ ਚੁੱਕਾ, ਲੋਕੀ ਇੱਕ ਧੜਾ ਧੜ ਏਸੀ ਲਵਾ ਰਹੇ ਨੇ, ਜਿਨ੍ਹਾਂ ਨਾਲ ਜਿਹੜੇ ਸਰਵਿਸ ਸਟੇਸ਼ਨ ਹਜੇ ਛੋਟੇ ਨੇ, ਇਹਨਾਂ ਨੂੰ ਅਪਡੇਟ ਹੋਣ ਨੂੰ ਥੋੜ੍ਹਾ ਸਮਾਂ ਲੱਗਦਾ। ਕਿਤੇ ਨਾ ਕਿਤੇ ਤਕਨੀਕੀ ਜਿਹੜੀਆਂ ਖਰਾਬੀਆਂ ਵੀ ਆਉਂਦੀਆਂ, ਪਰ ਜੇ ਉਹਨੂੰ ਟਾਈਮ ਲੱਗਦਾ ਤੇ ਉਹ ਕਿਤੇ ਨਾ ਕਿਤੇ ਆਹੀ ਉਹ ਕਾਮੇ ਨੇ ਜਿਹੜੀ ਆਪਣੀ ਜਾਨ ਦੀ ਬਾਜੀ ਲਾ ਕੇ ਉੱਥੇ ਜੇ ਤੁਹਾਨੂੰ ਤੁਹਾਡੇ ਘਰ ਤੱਕ ਲਾਈਟ ਪਹੁੰਚਾਉਂਦੇ ਨੇ, ਤਾਂ ਤੁਸੀਂ ਪੱਖੇ ਥੱਲੇ ਸੌਂਦੇ ਹੋ। ਪਰ ਇਹਨਾਂ ਨਾਲ ਜਦੋਂ ਬਦਤਮੀਜ਼ੀ ਹੋ ਜਾਂਦੀ ਆ, ਫਿਰ ਐਮ ਐਲ ਏ ਸਾਹਿਬ ਵੀ ਨਿਕਲ ਜਾਂਦੇ ਨੇ ਤੇ ਐਮ ਐਲ ਏ ਸਾਹਿਬ ਦੇ ਚੇਤ ਤੇ ਇਹਨਾਂ ਦੀ ਬਾਂਹ ਫੜ ਕੇ ਧਮਕੀਆਂ ਦਿੰਦੇ ਨੇ। ਤੁਸੀਂ ਕੋਈ ਪੁਲਿਸ ਦਰਖਾਸਤ ਦਿੱਤੀ?
ਪੁਲਿਸ ਦਰਖਾਸਤ ਨਹੀਂ, ਅਸੀਂ ਅਗਲੇ ਦਿਨ ਆ ਕੇ ਐਕਸੀ ਸਾਹਿਬ ਨੂੰ ਐਕਸੀਅਨ ਸਾਹਿਬ ਨੂੰ ਲਿਖਤ 'ਚ ਸ਼ਿਕਾਇਤ ਦੇ ਦਿੱਤੀ ਸੀ, ਕਿਉਂਕਿ ਸਾਨੂੰ ਇਹਨਾਂ ਨੇ ਬੁਲਾਇਆ ਸੀ ਮੌਕੇ 'ਤੇ।
ਜੀ। ਜੀ।
ਆਫ ਡਿਊਟੀ ਹੁੰਦੇ ਅਸੀਂ ਮੌਕੇ ਆ ਵੀ ਗਏ।
ਪਰ ਗੱਲ ਨੂੰ ਵੀ ਛੇ ਸੱਤ ਦਿਨ ਹੋ ਚੱਲੇ ਹੁਣ ਤਾਂ।
ਗੱਲ ਅਸੀਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਸਾਡੇ ਦਫ਼ਤਰ ਸੀਗਾ ਪੋਲਿੰਗ ਬੂਥ ਬਣਿਆ ਹੋਇਆ, ਅਸੀਂ ਨਹੀਂ ਚਾਹੁੰਦੇ ਸੀ ਕਿ ਵੋਟਾਂ 'ਚ ਕੋਈ ਰੁਕਾਵਟ ਬਣੇ, ਜਿੰਨਾ ਵੋਟਾਂ ਦਾ ਕੋਈ ਮੈਟਰ ਖੜਾ ਹੋਵੇ ਆਪਣੇ 'ਤੇ, ਤੇ ਇਸ ਕਰਕੇ ਅਸੀਂ ਫਿਰ ਵੀ ਇਹਨਾਂ ਨੇ ਕਮੇਟੀ ਗਠਨ ਕੀਤੀ।
ਜੀ। ਜੀ।
ਮਗਰ ਉਸ ਦਾ ਕੋਈ ਨਤੀਜਾ ਨਹੀਂ ਬਣਿਆ।
ਪਰ ਐਮਐਲਏ ਸਾਹਿਬ ਤਾਂ ਕਹਿੰਦੇ ਆ ਵੀ ਤੁਸੀਂ ਆਪਣੀਆਂ ਨਾਕਾਮੀਆਂ ਛੁਪਾਉਣ ਲਈ ਸਾਰਾ ਕੁਝ ਤੁਸੀਂ ਲੋਕਾਂ ਕੋਲ ਪੈਸੇ ਲੈ ਕੇ ਕੰਮ ਕਰਦੇ ਹੋ। ਉਹਨਾਂ ਦੇ ਵਰਡ ਸਾਡੇ ਕੋਲ ਵਰਜਨ ਉਹਨਾਂ ਦਾ, ਉਹ ਕਹਿੰਦੇ ਵੀ ਤੁਸੀਂ ਲੋਕਾਂ ਕੋਲ ਪੈਸੇ ਲੈ ਕੇ ਕੰਮ ਕਰਦੇ ਹੋ ਤਾਂ ਤੁਸੀਂ ਆਪਣੀਆਂ ਨਾਕਾਮੀਆਂ ਛੁਪਾਉਣਾ ਚਾਹੁੰਦੇ ਆ। ਤੇ ਦੂਜੀ ਗੱਲ ਆ ਵੀ ਇੱਥੇ ਤੁਹਾਡੇ ਕੋਲ ਜਿਹੜੇ ਕੀ ਕਹਿੰਦੇ ਆ ਬਿਨਾਂ ਪੈਸੇ ਲਿੱਤੇ ਕੋਈ ਕੰਮ ਨਹੀਂ ਹੁੰਦਾ, ਲੋਕੀ ਤੁਹਾਡੇ ਖਿਲਾਫ ਐਫੀਡੇਵਿਟ ਦੇਣ ਨੂੰ ਤਿਆਰ ਆ ਤੇ ਤੁਸੀਂ ਰਾਤ ਨੂੰ ਕੰਮ ਨਹੀਂ ਕਰਦੇ, ਲੋਕੀ ਗਰਮੀਆਂ ਸੌਂਦੇ ਨਹੀਂ।
ਦੇਖੋ ਜੀ, ਪਰਸੋਂ ਹਨੇਰੀ ਆਈ ਸੀ, ਮੈਂ ਪੂਰੀ ਰਾਤ ਜਾਗ ਕੇ ਗਿਆ ਜੀ।
ਜੀ।
ਜੇ ਜੇ ਰਹੀ ਗੱਲ ਕੋਈ ਸ਼ਿਕਾਇਤ ਹੈ, ਸਾਡੇ ਡਿਪਾਰਟਮੈਂਟ ਕਾਰਵਾਈ ਕਰ ਦੇਵੇ। ਗਾਲਾਂ ਕੱਢਣ ਜਾਂ ਹੱਥੋਂ ਪਾਈ ਕਰਨ ਦਾ ਨੌਬਤ ਕਿਉਂ ਆਉਂਦੀ ਇਹਨਾਂ ਨੂੰ?
ਪਹਿਲੀ ਵੀ ਕਦੀ ਸਰਕਾਰ 'ਚ ਇੱਦਾਂ ਗਾਲਾਂ ਪਈਆਂ?
ਨਹੀਂ ਜੀ, ਬਿਲਕੁਲ ਨਹੀਂ। ਇਹੋ ਜਿਹਾ ਇਹੋ ਜਿਹੇ ਹਾਲਾਤ
ਉਹ ਭੋਲਾ ਗਰੇਵਾਲ ਸਾਹਿਬ ਤਾਂ ਕਹਿੰਦੇ ਲੋਕਾਂ ਨੂੰ ਤੁਸੀਂ ਇਹ ਵੀ ਕਹਿੰਦੇ ਹੋ ਲਾ ਪਾਲੋ ਵੋਟਾਂ ਆਮ ਆਦਮੀ ਪਾਰਟੀ ਨੂੰ, ਤਾਂ ਹੀ ਤੁਹਾਡੇ ਕੰਮ ਨਹੀਂ ਹੋ ਰਹੇ।
ਨਹੀਂ, ਉਹ ਸਾਬਿਤ ਕਰਨ ਇਸ ਚੀਜ਼ ਨੂੰ।
ਜੀ।
ਇਲਜ਼ਾਮ ਲਾਉਣਾ ਸੌਖੀ ਗੱਲ ਹੈ। ਸਾਡੇ ਕੋਲ ਅਸੀਂ ਕੋਈ ਇਲਜ਼ਾਮ ਲਾ ਰਹੇ, ਸਾਡੇ ਕੋਲ ਪ੍ਰੂਫ ਨੇ ਉਸ ਚੀਜ਼ ਦੇ, ਸਾਡੇ ਕੋਲ ਵੀਡੀਓ ਪ੍ਰੂਫ ਨੇ, ਉਹ ਇਲਜ਼ਾਮ ਇਲ- ਸਾਬਿਤ ਕਰਨ।
ਵੀਡੀਓ ਉਹ ਵੀਡੀਓ ਵਿੱਚ ਜਿਹੜੇ ਦਿਖ ਰਿਹਾ ਸੀਸੀਟੀਵੀ ਤੁਹਾਨੂੰ ਘੇਰਦੇ ਹੋ, ਤੁਸੀਂ ਹੋ?
ਹਾਂਜੀ, ਬਿਲਕੁਲ ਮੈਂ ਹੀ ਹਾਂ ਜੀ।
ਪੁਰਾਣੇ ਹੋ ਤੁਸੀਂ ਵੀ, ਤੁਸੀਂ ਵੀ ਪੁਰਾਣੇ ਹੋ ਇਸ ਮਹਿਕਮੇ ਦੇ ਵਿੱਚ, ਕਿੱਦਾਂ ਦੇਖਦੇ ਹੋ ਇੱਕ ਅੱਜ ਜਿਹੜੇ ਆ ਬਿਜਲੀ ਮਹਿਕਮਾ ਲੋਕ ਆਪ ਜਾ ਕੇ ਰਾਤ ਨੂੰ ਲੋਕਾਂ ਨੂੰ ਚੈਨ ਦੀ ਨੀਂਦ ਸਵਾਉਂਦਾ, ਅੱਜ ਉਹਨਾਂ ਤੇ ਹਮਲੇ ਹੋਣ ਲੱਗ ਗਏ ਨੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਤੇ ਉਹ ਵੀ ਮੌਜੂਦਾ ਸਰਕਾਰ ਦੇ ਬੰਦਿਆਂ ਦੇ।
ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਗਰੇਵਾਲ ਸਾਹਿਬ ਵਿਧਾਇਕ ਸਾਹਿਬ ਕਾਫੀ ਨਜ਼ਦੀਕ ਨੇ ਮੇਰੇ, ਉਹਨਾਂ ਨੂੰ ਬੇਨਤੀ ਹੈ ਵੀ ਇਦਾਂ ਤਰਾਜੂ ਫੜ ਲੈਣ।
ਅੱਛਾ ਜੀ।
ਇਹ ਸਾਡੇ ਜੇਈ ਸਾਹਿਬ ਖੜੇ ਨੇ, ਇਹਨਾਂ ਦੇ ਵਿੱਚ ਕਸੂਰ ਕੱਢ ਜਾਣ ਉਹ, ਤੇ ਅਸੀਂ ਭੋਲਾ ਗਰੇਵਾਲ ਜੀ ਦੇ ਨਾਲ ਹੋ ਕੇ ਇਹਨਾਂ ਤੇ ਕਾਰਵਾਈ ਕਰਾ ਦਾਂਗੇ।
ਜੀ। ਉਹ ਕਹਿੰਦੇ ਗੁਰਦੁਆਰੇ ਚੜ੍ਹਨ ਬਿਜਲੀ ਮਹਿਕਮਾ ਪੂਰਾ ਮੇਰੇ ਬੰਦੇ ਵੀ ਚੜ੍ਹਦੇ ਆ।
ਪਰ ਹਾਂ, ਪਰ ਉੱਥੇ ਜੇਕਰ ਉਹਦੇ ਬੰਦਿਆਂ ਦੇ ਵਿੱਚ ਕਸੂਰ ਆ, ਕਿਉਂਕਿ ਉਹਨਾਂ ਨੇ ਇੱਥੇ ਥੋੜੀ ਦੇਰ ਤੱਕ ਆਉਣਾ, ਜੇ ਉਹਦੇ ਉਹਨਾਂ ਦੇ ਬੰਦਿਆਂ 'ਚ ਕਸੂਰ ਆ ਤੇ ਮਾਮਲੇ ਨੂੰ ਹੋਰ ਖਿਲਾਰਨ ਦੀ ਬਜਾਏ ਉਹਨੂੰ ਸਮੇਟਣ, ਉਹ ਸਮੇਟ ਕੇ ਜੇ ਉਹਦੇ ਬੰਦਿਆਂ 'ਚ ਕਸੂਰ ਆ ਤਾਂ ਉਹ ਮਾਫੀ ਮੰਗਦਾ ਮੰਗਾ ਦੇਣ। ਕਿਉਂਕਿ ਕਿਸੇ ਦੇ ਮਾਨ ਸਤਿਕਾਰ ਨੂੰ ਜਦੋਂ ਸੱਟ, ਜੇ ਤੁਸੀਂ ਦੇਖੋ ਤੁਹਾਨੂੰ ਚੌਵੀ ਘੰਟੇ ਤੁਸੀਂ ਕੰਮ ਕਰਦੇ ਹੋ ਤੇ ਚੌਵੀ ਘੰਟੇ ਦੇ ਬਾਅਦ ਕੰਮ ਕਰਨ ਦੇ ਬਾਅਦ ਵਿੱਚ ਤੁਸੀਂ ਬਿਨਾਂ ਡਿਊਟੀ ਤੋਂ ਆਪਣੇ ਅਫਸਰ ਸਾਹਿਬਾਨਾਂ ਦੇ ਸੱਦੇ ਦੇ ਉੱਤੇ ਬਿਨਾਂ ਦੂਸਰੇ ਏਰੀਏ ਦੇ ਵਿੱਚ ਵੀ ਚੱਲ ਜਾਂਦੇ ਹੋ, ਤੇ ਇਹ ਤੋਂ ਬਾਅਦ ਵਿੱਚ ਸਿਲਾ ਕੀ ਮਿਲਦਾ, ਇਨਾਮ ਕੀ ਮਿਲਦਾ? ਤੇ ਬੇਇੱਜ਼ਤੀ, ਗਾਲਾਂ, ਧਮਕੀਆਂ।
ਪਰ ਇੱਕ ਪਰ ਇੱਕ ਵੱਡੀ ਇੱਕ ਵੱਡੀ ਗੱਲ ਹੈ ਨਾ ਕਿ ਇਹ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਇਹਨਾਂ ਨੂੰ ਸਭ ਕੁਝ ਦਿਖਣ ਲੱਗ ਜਾਂਦਾ। ਉੱਦਾਂ ਜਦੋਂ ਹੁਣ ਵੋਟਾਂ ਚੱਲ ਜਾਣੀਆਂ, ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੀਆਂ, ਹੁਣ ਆਪਣੇ ਬੰਦਿਆਂ ਨੂੰ ਚਮਕਾਉਣ ਲਈ ਹੁਣ ਤਾਂ ਇਹ ਬੱਤੀ ਦੇ ਵੀ ਪਹਿਰਾ ਦੇਣ ਲੱਗ ਗਏ। ਜਦੋਂ ਵੋਟਾਂ ਹੋਣੀਆਂ ਫਿਰ ਤਾਂ ਕਿਸੇ ਦੀ ਬੱਤੀ ਗੋਲ ਹੋਈ ਨਾ ਹੋਈ ਫਿਰ ਤਾਂ ਇਹਨਾਂ ਨੇ ਪੁੱਛਣਾ ਵੀ ਨਹੀਂ।
ਦੇਖੋ, ਗੱਲ ਸਭ ਤੋਂ ਵੱਡੀ ਤਾਂ ਇਹ ਆ ਵੀ ਜਦੋਂ ਨਾ ਫੋਨ ਦੇ ਉੱਤੇ ਕਹਿਣਾ ਵੀ ਆਹ ਕੰਮ ਕਰ ਦਿਓ, ਬਹੁਤ ਸੌਖਾ।
ਜੀ
ਹੁਣ ਟਰਾਂਸਫਾਰਮਰ ਸੜਿਆ ਹੋਵੇ ਤੇ ਫੋਨ ਦੇ ਉੱਤੇ ਕਹਿ ਦੇਣਾ ਵੀ ਆਹ ਕੰਮ ਕਰ ਦਿਓ ਤੇ ਟਰਾਂਸਫਾਰਮਰ ਤੋਂ ਟਰਾਂਸਫਾਰਮਰ ਬਦਲ ਲਓ ਜੀ।
ਬਿਲਕੁਲ ਜੀ।
ਹੁਣ ਜਿਵੇਂ ਤੁਸੀਂ ਪਹਿਲਾਂ ਕੀਤੀ ਆ ਵੀ ਸਬ ਸਟੇਸ਼ਨਾਂ ਦਾ ਜਿਹੜਾ ਲੋਡ ਆ ਉਹ ਇੰਨਾ ਜ਼ਿਆਦਾ ਵੱਧ ਗਿਆ, ਭਾਵੇਂ ਨਵੇਂ ਵੀ ਲੱਗ ਰਹੇ ਨੇ, ਪਰ ਜਿਹੜੇ ਕੰਡਕਟਰ ਪੁਰਾਣੇ ਪਏ ਹੋਏ ਨੇ ਉਹਨਾਂ ਨੂੰ ਤਾਂ ਤੀਹ ਤੀਹ ਮੰਨ ਲਓ ਚਾਲੀ ਚਾਲੀ ਸਾਲ ਤੋਂ ਉਹੀ ਪਏ ਨੇ, ਲੋਡ ਉਹਨਾਂ ਤੇ ਕਈ ਗੁਣਾ ਜ਼ਿਆਦਾ ਵੱਧ ਗਿਆ।
ਜੀ ਬਿਲਕੁਲ।
ਹੁਣ ਉਹ ਸਾਰਾ ਜਿਹੜਾ ਸਟਾਫ ਦੀ ਕਮੀ ਆ, ਜਿਵੇਂ ਸਾਡੇ ਲਾਈਨਮੈਨ ਸਾਹਿਬ ਦੱਸ ਵੀ ਰਹੇ ਸੀ ਵੀ ਜਿਵੇਂ ਮਸ਼ੀਨਾਂ ਨੇ, ਸਾਡੇ ਕੋਲ ਕਿਹੜੀ ਮਸ਼ੀਨ ਹੁਣ ਉਹ ਤੁਸੀਂ ਪੈਸਿਆਂ ਦੀ ਗੱਲ ਕੀਤੀ ਹੈ, ਮੈਂ ਤਾਂ ਖੁੱਲ੍ਹ ਕੇ ਗੱਲ ਕਰੂੰਗਾ। ਪੈਸਿਆਂ ਦੀ ਗੱਲ ਕੀਤੀ ਹੈ ਵੀ ਪੈਸੇ ਮੰਗਦੇ ਨੇ। ਅੱਜ ਦਾ ਇਹਨਾਂ ਦਾ ਵਿਜੀਲੈਂਸ ਤੰਤਰ ਬਹੁਤ ਉਹ ਆ, ਕਰਾ ਦੇਣੇ ਸਾਡੇ, ਹਾਂ, ਇਸ ਏਰੀਆ ਦੇ ਵਿੱਚ ਕਰਾ ਦੇਣ। ਨੰਬਰ ਦੋ ਦੇ ਉੱਤੇ ਜਿਹੜੀ ਮਸ਼ੀਨ ਆਉਂਦੀ ਹੈ, ਕਿੱਥੋਂ ਆਉਂਦੀ ਹੈ? ਮੈਂ ਵੀ ਇੱਕ ਇਹ ਵੀ ਗੱਲ ਕਰਾਂਗਾ, ਜੇਈਆਂ ਦੀ ਮਜਬੂਰੀ ਵੀ ਸਮਝਣੀ ਚਾਹੀਦੀ ਆ, ਬਿਜਲੀ ਮੁਲਾਜ਼ਮਾਂ ਦੀ ਮਜਬੂਰੀ ਵੀ ਸਮਝਣੀ ਚਾਹੀਦੀ ਆ। ਹੁਣ ਕੋਈ ਕੰਮ ਕਰਨਾ, ਹਾਈਡਰਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਆਉਂਦੀ ਆ ਤੇ ਕਿੱਥੋਂ ਉਹਦੇ ਪੈਸੇ ਕਿੱਥੋਂ ਆਉਣੇ ਆ?
ਜੀ।
ਜੇਈ ਜਾਂ ਕੋਈ ਮੁਲਾਜ਼ਮ ਆ, ਉਹ ਆਪਣੀ ਜੇਬ ਚੋਂ ਲਾਏਗਾ, ਫਿਰ ਜਨਤਾ ਦੇ ਸਹਿਯੋਗ ਨਾਲ ਹੀ ਹੁੰਦਾ। ਰਾਤੋਂ ਰਾਤ ਕੇਬਲ ਸੜ ਗਈ ਤੇ ਰਾਤੋਂ ਰਾਤ ਕੇਬਲ ਨਾ ਤਾਂ ਸਟੋਰ ਦੇ ਵਿੱਚ ਆ, ਨਾ ਜੇਈ ਕੋਲ ਆ, ਨਾ ਕਿਤੇ ਹੋਰ ਆ, ਤੇ ਆਉਂਦੀ ਕਿੱਥੋਂ ਆ? ਕਈ ਵਾਰੀ ਲੋਕ ਆਪਣੇ ਪੱਧਰ ਤੇ ਅਰੇਂਜ ਕਰਾ ਲੈਂਦੇ ਨੇ, ਫਿਰ ਉੱਥੇ ਕੀ ਲੋਕਾਂ ਦਾ ਤਾਂ ਕੰਮ ਚੱਲਣਾ ਹੀ ਚੱਲਣਾ। ਇਹ
ਫਿਰ ਸਾਫ਼ ਗੱਲ ਤਾਂ ਇਹੀ ਆ ਤੁਹਾਡੇ ਕਹਿਣ ਦਾ ਮਤਲਬ ਵੀ ਆਪਣੀਆਂ ਨਾਕਾਮੀਆਂ ਤੁਹਾਡੇ ਤੇ ਸਿੱਟ ਰਹੇ ਨੇ। ਆਪ ਕੋ ਸਰਕਾਰ ਸਾਹਮਣੇ ਹੁੰਦੀ ਤਾਂ ਤੁਹਾਡੇ ਤੇ ਲਪਾਰੇ ਜੇ ਪਹਿਲਾਂ ਹੀ ਐਡਵਾਂਸ ਦੇ ਵਿੱਚ ਕੇਬਲਾਂ ਰੱਖਣ
ਬਿਲਕੁਲ। ਦੂਸਰੀ ਗੱਲ ਆ ਵੀ ਬੰਦਿਆਂ ਦੀ ਇੰਨੀ ਕਮੀ ਆ ਵੀ ਇੱਕ ਇੱਕ ਬੰਦਾ ਅੱਠ ਘੰਟੇ ਤੋਂ ਬਾਅਦ ਇਹ ਸੋਚਦਾ ਵੀ ਸਰਕਾਰੀ ਨੌਕਰੀ ਆ ਗਈ ਯਾਰ, ਅੱਠ ਘੰਟੇ ਲਾਈਏ, ਨੌ ਘੰਟੇ ਲਾਈਏ, ਆਰਾਮ ਨਾਲ ਘਰ ਨੂੰ ਜਾਈਏ। ਸਾਰੇ ਮਹਿਕਮੇ 'ਚ ਕਰਦੇ ਹੀ ਇੱਧਰ, ਤੇ ਸਾਡੇ ਵਾਲਾ ਮਹਿਕਮਾ ਕਿਉਂ ਅੱਠ ਤੋਂ ਬਜਾਏ ਸੋਲਾਂ ਦੀ ਬਜਾਏ ਚੌਵੀ ਤੱਕ ਪਹੁੰਚ ਜਾਂਦਾ? ਤੇ ਦੂਸਰੀ ਤੀਸਰੀ ਗੱਲ, ਮੁਲਾਜ਼ਮਾਂ ਦੀ ਕਮੀ ਦੇ ਨਾਲ ਨਾਲ ਸਾਡੇ ਸੀ ਐਚ ਬੀ ਕੰਮ ਨੇ, ਉਹਨਾਂ ਨੂੰ ਰੈਗੂਲਰ ਕਰ ਦੇਣਾ। ਹੁਣ ਇੱਕ ਗੱਲ ਹੋਰ ਦੱਸਦਾ, ਮੇਰੀ ਕੁਆਲੀਫਿਕੇਸ਼ਨ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਹ ਨਾਲ ਖੜਾ ਮੇਰੇ, ਅਸੀਂ ਦੋਏ ਹੁਣ ਦੋ ਸੌ ਪਚਾਨਵੇਂ ਸੀ ਆਰ ਏ ਦੇ ਤਹਿਤ ਆਏ ਹਾਂ। ਅਸੀਂ ਹਮੇਸ਼ਾ ਲਾਈਨਮੈਨ ਭਰਤੀ ਹੁੰਦੇ ਸੀ, ਜਿਵੇਂ ਸਾਡੇ ਐਡੀਸ਼ਨਲ ਐਸ ਡੀ ਓ ਨੇ, ਇਹ ਇਹ ਵੀ ਲਾਈਨਮੈਨ ਭਰਤੀ ਹੋਏ ਨੇ। ਇਦਾਂ ਹੀ ਸਾਡੇ ਹੋਰ ਵੀ ਕਈ ਨੇ ਜਿਹੜੇ ਲਾਈਨਮੈਨ ਭਰਤੀ ਹੁੰਦੇ ਸੀ ਉਦੋਂ ਉਸ ਕੁਆਲੀਫਿਕੇਸ਼ਨ ਨਾਲ, ਤੇ ਸਾਨੂੰ ਇੱਕ ਸਟੈਪ ਥੱਲੇ ਏਲਮੈਨ ਭਰਤੀ ਕਰਤਾ। ਏਲਮੈਨ ਸਵਾਏ ਪੌੜੀ ਚੱਕਣ ਦੇ, ਸਵਾਏ ਟੂਲ ਫੜਾਉਣ ਦੇ, ਟੋਆ ਕੱਢਣ ਦੇ ਕੁਝ ਨਹੀਂ ਕਰ ਸਕਦਾ। ਹੁਣ ਤੁਸੀਂ ਦੇਖੋ ਵੀ ਜਦੋਂ ਅਸੀਂ ਸਾਰਾ ਕੰਮ ਸੰਭਾਲਣ ਵਾਲੇ ਬੰਦੇ ਆ, ਇੱਕ ਸਕਿਲਡ ਆ, ਸਾਨੂੰ ਸੈਮੀ ਸਕਿਲਡ ਕਰਕੇ ਉਹ ਕੰਮ ਹੀ ਨਹੀਂ ਕਰਾਇਆ ਜਾ ਰਿਹਾ।
ਕੰਮ।
ਇਹ ਅਠਾਈ ਸੌ ਬੰਦਾ ਸਾਡਾ ਪੁਰਾਣਾ ਦੋ ਸੌ ਉਣਾਨਵੇਂ ਸੀ ਆਰ ਏ ਦਾ ਤੇ ਅਠਾਈ ਉਨੱਤੀ ਸੌ ਅਸੀਂ ਆ। ਜੇ ਇਹਨਾਂ ਨੂੰ ਪ੍ਰਮੋਟ ਕਰਕੇ ਲਾਈਨਮੈਨ ਬਣਾ ਦੇਣ, ਕਮ ਸੇ ਕਮ ਗ੍ਰਿਡਾਂ ਦਾ ਕੰਮ ਸੰਭਿਆ ਜਾਊਗਾ, ਹੋਰ ਜਿਹੜੇ ਜੇਈਆਂ ਦੇ ਕੰਮ, ਜਿਹੜੇ ਜੇਈ ਅਪਸੈਟ ਹੋਏ ਫਿਰਦੇ ਨੇ, ਉਹਨਾਂ ਦਾ ਕੰਮ ਵੰਡਿਆ ਜਾਊਗਾ। ਇੱਥੇ ਇਹ ਵੀ ਚੀਜ਼ਾਂ ਨੇ, ਟੈਕਨੀਕਲ ਪੁਆਇੰਟ ਨੇ, ਪਰ ਇਹਨਾਂ ਨੂੰ ਸਮਝਾਵੇ ਕੌਣ ਸਮਝਣ ਵਾਲੇ ਹੈ
ਸੋ ਪਰ ਸਾਰੀ ਤੋਂ ਵੱਡੀ ਗੱਲ ਹੈ ਇਸ ਟਾਈਮ ਜਿਹੜੀ ਤੁਹਾਡੇ ਦੀ ਤੁਹਾਡੀ ਇੱਜ਼ਤ ਤੇ ਹਮਲਾ ਹੋ ਰਿਹਾ, ਗਾਲਾਂ ਕੱਢੀ ਜਾ ਰਹੀ, ਸਭ ਤੋਂ ਮੇਨ ਮੁੱਦਾ ਹੈ।
ਜੀ।
ਪੁਰਾਣੇ ਹੋ ਤੁਸੀਂ ਜੁਆਇੰਟ ਐਟੀਓ, ਕਿੱਦਾਂ ਦੇਖਦੇ ਹੋ ਇਸ ਪੂਰੀ ਘਟਨਾ ਨੂੰ? ਕੀ ਠੀਕ ਆ ਐਮ ਐਲ ਏ ਸਾਹਿਬ ਜਾਂ ਉਹਨਾਂ ਦੇ ਕਰਿੰਦਿਆਂ ਨੂੰ ਇੱਦਾਂ ਬੋਲਣਾ ਚਾਹੀਦਾ? ਕੀ ਤੁਹਾਡਾ ਮਾਨ ਸਨਮਾਨ ਕਿਤੇ ਪਾਸੇ ਨਹੀਂ ਖੜਾ ਹੁੰਦਾ?
ਦੇਖੋ ਜੀ, ਹਰ ਬੰਦੇ ਦੀ ਆਪਣੀ ਆਪਣੀ ਸੈਲਫ ਰਿਸਪੈਕਟ ਆ, ਚਾਹੇ ਕੋਈ ਛੋਟਾ ਮੁਲਾਜ਼ਮ ਆ, ਚਾਹੇ ਕੋਈ ਵੱਡਾ ਮੁਲਾਜ਼ਮ ਆ। ਹਰ ਕੋਈ ਮੁਲਾਜ਼ਮ ਜਿਹੜਾ ਘਰੋਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਉਂਦਾ ਤਾਂ ਇਹ ਨਹੀਂ ਹੈ ਵੀ ਉਹ ਲੋਕ ਗਾਲਾਂ ਖਾ ਕੇ ਘਰ ਨੂੰ ਜਾਵੇ। ਗਾਲ ਕੱਢਣ ਦਾ ਕਿਸੇ ਦਾ ਕੋਈ ਮਕਸਦ ਨਹੀਂ ਹੈ। ਹਾਂ, ਜੇਕਰ ਉਹਨੂੰ ਕੋਈ ਗੁੱਸਾ ਗਿਲਾ ਹੈਗਾ, ਉਹ ਸਾਡੇ ਉੱਚ ਅਧਿਕਾਰੀਆਂ ਨੂੰ ਉਸ ਗੱਲ ਦੀ ਕੰਪਲੇਂਟ ਕਰੇ, ਅਧਿਕਾਰੀ ਉਹਦੀ ਇਨਕੁਆਇਰੀ ਕਰਨ, ਜੇ ਉਹਦੇ 'ਚ ਕੋਈ ਦੋਸ਼ੀ ਹੁੰਦਾ ਤਾਂ ਉਹਨੂੰ ਜਿਹੜੀ ਬਣਦੀ ਸਜ਼ਾ ਉਹ ਮਿਲਣੀ ਚਾਹੀਦੀ ਆ।
ਜੀ।
ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਅਸੀਂ ਬਿਲਕੁਲ ਉਹਨਾਂ ਦੇ ਖਿ- ਮਤਲਬ ਹੱਕ 'ਚ ਨਹੀਂ ਖੜਾਂਗੇ ਜਿਹੜੇ ਮੁਲਾਜ਼ਮਾਂ ਦੇ ਵਿੱਚ ਸਾਡੇ 'ਚ ਕਿਸੇ 'ਚ ਕਸੂਰ ਹੋਊਗਾ।
ਅੱਜ ਤਾਂ ਇੰਨੀ ਗੱਲ ਹੋਈ ਆ, ਅੱਜ ਥੋੜ੍ਹੇ ਦਿਨਾਂ ਤੱਕ ਕਾਰਪੋਰੇਸ਼ਨ ਲਾਈਨ ਆ, ਫਿਰ ਤਾਂ ਕੋਈ ਵੀ ਜਿਹਨੇ ਕਿ ਜਿਹਨੂੰ ਆਪਾਂ ਲੰਡੀ ਪੁੱਚੀ ਵੀ ਕਹਿ ਲੈਂਦੇ ਆ, ਉਹ ਵੀ ਹੁਣ ਲੰਡੀ ਪੁੱਚੀ ਫਿਰ ਤੁਹਾਨੂੰ ਹੱਥ ਪਾਉਣਗੇ ਵੋਟਾਂ ਲਈ, ਕਿਉਂਕਿ ਉਹਨਾਂ ਨੇ ਆਪਣੀ ਲੀਡੀ ਚਮਕਾਣੀ ਆ ਜੀ, ਅਸੀਂ ਮੁਹੱਲੇ ਦੇ ਕੰਮ ਕਰਾ ਰਹੇ ਆ ਜੀ, ਇਹਨਾਂ ਇਹ ਤਾਂ ਕੰਮ ਨਹੀਂ ਕਰਦੇ।
ਦੇਖੋ ਜੀ, ਇਹ ਸਾਰੀ ਜਿਹੜੀ ਗੁੱਸਾ ਗਿਲਾ ਸੀ ਉਹਨਾਂ ਦੇ ਵਰਕਰਾਂ ਦੇ ਉੱਤੇ ਡਿੱਗਣ ਦੀ ਬਜਾਏ ਉਹ ਕਨਵਰਟ ਹੋ ਗਿਆ। ਉਹਨਾਂ ਨੂੰ ਪਤਾ ਸੀ ਵੀ ਇੱਥੋਂ ਲੋਕਾਂ ਨੇ, ਲੋਕ ਸਾਤੋਂ ਦੁਖੀ ਨੇ, ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਉਣੀਆਂ।
ਉਹਨਾਂ ਨੂੰ ਘੂਰਨ ਦੇ ਬਜਾਏ ਭੋਲਾ ਸਾਹਿਬ ਜਾਂ ਉਹਦੇ ਵਰਕਰ ਜਿਹੜੇ ਸੀਗੇ ਉਹ ਸਾਡੇ ਵੱਲ ਨੂੰ ਹੋ ਗਏ ਆਪਣੀਆਂ ਨਾਕਾਮੀਆਂ ਛੁਪਾਉਣ ਦੀ ਕਰਕੇ।
ਜੀ।
ਟੋਟਲ ਹੀ ਪੰਜਾਬ ਦੇ ਵਿੱਚ ਸਾਡੇ ਮੁਲਾਜ਼ਮ ਜਥੇਬੰਦੀਆਂ ਜਿੰਨੀਆਂ ਹੈਗੀਆਂ, ਉਹਨਾਂ ਨੇ ਇਸ ਗੱਲ ਦਾ ਤਹੱਈਆ ਕਰ ਲਿਆ ਸੀ, ਆਮ ਆਦਮੀ ਪਾਰਟੀ ਜਿਹੜੀ ਆ ਮੁਲਾਜ਼ਮ ਵਿਰੋਧੀ ਆ ਔਰ ਮੁਲਾਜ਼ਮਾਂ ਦੇ ਵਾਸਤੇ ਪਿਛਲੇ ਬਜਟ ਦੇ ਵਿੱਚ ਵੀ ਇੱਕ ਰੁਪਈਆ ਨੇ ਉਹਨਾਂ ਨੇ ਰੱਖਿਆ। ਔਰ ਸਾਰੀਆਂ ਜਿਹੜੀ ਮੁਲਾਜ਼ਮ ਜਥੇਬੰਦੀਆਂ ਨੇ ਪੰਜਾਬ ਦੀਆਂ, ਚਾਹੇ ਉਹ ਸੈਕਟਰੀਏਟ ਦਫ਼ਤਰ ਹੋਵੇ, ਚਾਹੇ ਡੀਸੀ ਦਾ ਹੋਵੇ, ਚਾਹੇ ਬਿਜਲੀ ਬੋਰਡ ਹੋਵੇ, ਚਾਹੇ ਪੀ ਡਬਲਯੂ ਡੀ ਹੋਵੇ ਜਾਂ ਕਾਰਪੋਰੇਸ਼ਨ ਹੋਵੇ, ਸਾਰੇ ਹੀ ਮਤਲਬ ਇਹ ਸਰਕਾਰ ਦੇ ਵਿਰੋਧ ਦੇ ਵਿੱਚ ਭੁਗਤ ਨੇ।
ਪਰ ਸਰਦਾਰ ਜੀ, ਕੰਮ ਤਾਂ ਕਰਨਾ ਹੀ ਪੈਣਾ ਇਹਨਾਂ ਨੇ, ਚਾਹੇ ਤੁਹਾਡਾ ਨਹੀਂ ਵੀ ਤੁਹਾਡੇ ਵਿਰੋਧ ਤਾਂ ਡਰਾ ਕੇ ਕਰਾਉਣਗੇ ਤੁਹਾਡੇ ਤੋਂ, ਹੁਣ ਜਿਹੜਾ ਪੰਜ ਸਾਲ ਤੱਕ ਕੱਢਣੇ ਹੀ ਪੈਣੇ।
ਔਰ ਮੇਰੀ ਗੱਲ ਔਰ ਉਹਦੇ ਵਿੱਚ ਵਿਰੋਧ ਦੇ ਵਿੱਚ ਭੁਗਤਣ ਦੇ ਬਾਵਜੂਦ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ, ਜਿੱਥੇ ਤੇਰਾਂ ਕਹਿੰਦੇ ਉੱਥੋਂ ਸਿੱਧਾ ਹੀ ਮੂਹਰੇ ਤੇਰਾਂ ਤੋਂ ਏਕਾ ਉਡਾਤਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਇਹ ਮੁਲਾਜ਼ਮਾਂ ਦੀ ਦੇ ਇਸੇ ਤਰ੍ਹਾਂ ਬੇਇੱਜ਼ਤੀ ਕਰਨਗੇ ਤਾਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਨੇ, ਚਾਹੇ ਉਹ ਜਿਮਨੀ ਚੋਣ ਹੋਵੇ, ਚਾਹੇ ਉਹ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਉਹਦੇ ਵਿੱਚ ਵੀ ਸਾਰੇ ਰਿਜ਼ਲਟ ਇਹਨਾਂ ਦੇ ਸਾਹਮਣੇ ਆ ਜਾਣਗੇ। ਅਸੀਂ ਤਾਂ ਮੁਲਾਜ਼ਮ, ਅਸੀਂ ਤਾਂ ਕੰਮ ਕਰਨਾ ਹੀ ਕਰਨਾ, ਅਸੀਂ ਕੰਮ ਤੋਂ ਨਹੀਂ ਭੱਜਦੇ। ਲੋਕ ਮੀਂਹ ਹਨੇਰੀ ਦੇ ਵਿੱਚ, ਧੁੰਦਾਂ ਦੇ ਵਿੱਚ, ਕੜਕਦੀ ਠੰਡ ਦੇ ਵਿੱਚ ਰਜਾਈਆਂ 'ਚ ਵੜਦੇ ਹੁੰਦੇ ਆ, ਲੇਕਿਨ ਅਸੀਂ ਸਾਡੇ ਜਿਹੜੇ ਮੁਲਾਜ਼ਮ ਨੇ ਉਹ ਸੜਕਾਂ 'ਤੇ ਤੁਰੇ ਫਿਰਦੇ ਹੁੰਦੇ ਆ, ਲਾਈਨਾਂ ਦੇ ਫਾਲਟ ਕੱਢਦੇ ਨੇ, ਸਪਲਾਈਆਂ ਠੀਕ ਕਰਦੇ ਆ। ਅੱਜ ਇੰਨੀ ਟੈਂਪਰੇਚਰ ਦੇ ਵਿੱਚ ਜਿੱਥੇ ਪੰਤਾਲੀ ਡਿਗਰੀ ਟੈਂਪਰੇਚਰ ਬਾਹਰਲਾ ਔਰ ਟਰਾਂਸਫਾਰਮਰ ਦੇ ਅੰਦਰ ਅੰਦਰਲਾ ਟੈਂਪਰੇਚਰ ਸੌ ਡਿਗਰੀ ਤੋਂ ਉੱਪਰ ਟੱਪਿਆ, ਉਹ ਟਰਾਂਸਫਾਰਮਰ ਜਿਨ੍ਹਾਂ ਨੂੰ ਹੱਥ ਨਹੀਂ ਲੱਗਦਾ, ਉੱਥੇ ਸਾਡੇ ਮੁਲਾਜ਼ਮਾਂ ਦੀ ਕਈ ਵਾਰੀ ਉੱਤੇ ਖੜ੍ਹਿਆਂ ਦੀ ਜੁੱਤੀ ਵੀ ਪਿਘਲ ਜਾਂਦੀ ਆ। ਉਹ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਵੀ ਕੰਮ ਕਰਨ ਦੇ ਬਾਵਜੂਦ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਮਿਲਣਗੀਆਂ ਤਾਂ ਅਸੀਂ ਤਾਂ ਨਹੀਂ ਕਦਾਚਿਤ ਬਰਦਾਸ਼ਤ ਕਰਾਂਗੇ ਇਸ ਗੱਲ ਨੂੰ।
ਬਿਲਕੁਲ। ਸੋ ਤੁਹਾਨੂੰ ਇੱਕ ਵਾਰ ਨਿਗਾਹ ਮਰਵਾ ਦਿੰਦਾ, ਪਰਲੇ ਪਾਸੇ ਇੱਕ ਦਿਖਾ ਦਿੰਦਾ ਟਰਾਂਸਫਾਰਮਰ ਕਿੱਡੇ ਕਿੱਡੇ ਵੱਡੇ ਨੇ, ਜਿੱਥੇ ਕਿ ਭੋਲਾ ਗਰੇਵਾਲ ਜੀ ਦੇ ਸਾਥੀ ਜਿਹੜੇ ਕਿ ਇਹਨਾਂ ਨੂੰ ਹੱਥੀਂ ਪੈ ਰਹੇ ਨੇ, ਗਾਲਾਂ ਕੱਢ ਰਹੇ ਨੇ, ਉਹ ਆ ਟਰਾਂਸਫਾਰਮਰਾਂ ਦੇ ਕੋਲ ਆ ਕੇ ਖੜ੍ਹ ਕੇ ਦਿਖਾਣਗੇ ਇਹਨਾਂ ਦੇ ਕਿੰਨੀ ਤਪਿਸ਼ ਆ, ਕਿੰਨੀ ਗਰਮੀ ਆ। ਘਰ ਦੇ ਵਿੱਚ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਤਾਂ ਕਹਿ ਵੀ ਦਿੰਦੇ ਤਨਖਾਹਾਂ ਨਹੀਂ ਲੈਂਦੇ, ਤਨਖਾਹਾਂ ਲੈਣ ਦੇ ਬਾਵਜੂਦ ਵੀ ਮੌਤ ਨਾਲ ਮੱਥਾ ਆਪਣੇ ਪਰਿਵਾਰ ਲਈ ਲਾਉਂਦੇ ਆ, ਪਰ ਪਰਿਵਾਰ ਵੀ ਇੱਜ਼ਤ ਦੀ ਰੋਟੀ ਖਾਂਦਾ ਆ, ਤੇ ਜੇ ਉਹ ਇੱਜ਼ਤ ਇਹਨਾਂ ਦੀ ਲਹਿ ਜਾਂਦੀ ਆ ਕਿਤੇ ਨਾ ਕਿਤੇ ਮਾੜੀ ਗੱਲ ਆ। ਅਹੁਦੇ ਦਾ ਦੁਰਉਪਯੋਗ ਕਰਨਾ ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਪੁਰਾਣੀ ਕਵਾਇਦ ਬਣਦੀ ਜਾ ਰਹੀ ਹੈ, ਕਿਉਂਕਿ ਇਹ ਕਿਸੇ ਵੀ ਗੱਲ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਨੇ, ਉਹਨੂੰ ਦੱਬ ਕੇ ਕੰਮ, ਉਹ ਤੋਂ ਇਹ ਨਹੀਂ ਵੀ ਪਿਆਰ ਨਾਲ ਕੰਮ ਲੈਣਾ, ਉਹ ਦੱਬਣ ਦੀ ਕੋਸ਼ਿਸ਼ ਕਰਦੇ ਨੇ। ਸੋ ਬਹੁਤ ਵਾਰ ਤੁਹਾਨੂੰ ਦੇਖਾ ਵੀ ਚੁੱਕੇ ਤਾਂ ਅੱਗੇ ਵੀ ਦਿਖਾਉਂਦੇ ਰਵਾਂਗੇ। ਸੋ ਇਹ ਧਰਨਾ ਹੁਣ ਕਦ ਤੱਕ ਰਹੇਗਾ ਤੇ ਇਹਨੂੰ ਕੋਈ ਕਿੱਦਾਂ ਸ਼ਾਂਤ ਕੀਤਾ ਜਾਏਗਾ?
ਦੇਖੋ ਜੀ, ਸਾਡੇ ਮੁਲਾਜ਼ਮਾਂ ਦੇ ਵਿੱਚ ਪੂਰਾ ਰੋਸ ਆ। ਉਹ ਜਿਹੜੇ ਚਾਰ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਨੋਮੀਨੇਟ ਕੀਤਾ ਵਾ, ਸੁਮਿਤ ਸ਼ਰਮਾ, ਦੀਪਕ ਸ਼ਰਮਾ, ਜਸਵਿੰਦਰ ਸੰਧੂ ਔਰ ਇੱਕ ਚੌਧਰੀ ਆ, ਉਹਨਾਂ ਨੂੰ ਲਖਵਿੰਦਰ ਚੌਧਰੀ, ਉਹਨਾਂ ਨੂੰ ਚਾਰਾਂ ਨੂੰ ਨੋਮੀਨੇਟ ਕਰਕੇ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਲਿਖ ਕੇ ਦਿੱਤਾ।
ਜੀ ਜੀ ਜੀ
ਉਹਨਾਂ ਦੇ ਖਿਲਾਫ ਜਿਹੜੀ ਬਣਦੀ ਐਫ ਆਈ ਆਰ ਆ, ਉਹ ਜਿੰਨਾ ਚਿਰ ਲੌਜ ਨਹੀਂ ਹੁੰਦੀ ਓਨਾ ਚਿਰ ਸਾਡਾ ਜਿਹੜਾ ਇਹ ਧਰਨਾ ਜਾਰੀ ਰਹੂਗਾ।
ਬਿਲਕੁਲ। ਸੋ ਬਿਲਕੁਲ ਇਹਨਾਂ ਜਿਹੜੇ ਕੋਈ ਵੀ ਦੋਸ਼ੀ ਨੇ ਉਹਨਾਂ ਤੇ ਐਫ ਆਈ ਆਰ ਬਣਦੀ ਆ, ਕਿਉਂਕਿ ਇਹਨਾਂ ਦੀ ਕੋਈ ਵੱਖਰੀ ਇੱਜ਼ਤ ਨਹੀਂ, ਇੱਜ਼ਤ ਸਭ ਦੀ ਬਰਾਬਰ ਹੁੰਦੀ ਆ। ਜੇ ਉਹ ਆਪਣੇ ਆਪ ਨੂੰ ਸਰਮੌਰ ਸਮਝਦੇ ਨੇ, ਸਰਮਾਏਦਾਰ ਸਮਝਦੇ ਨੇ, ਤੇ ਇਹ ਵੀ ਘਰੋਂ ਦੀ ਐਵੇਂ ਨਹੀਂ ਉੱਠ ਕੇ ਆ ਜਾਂਦੇ ਵੀ ਮੌਤ ਨਾਲ ਮੱਥਾ ਲਾਉਂਦੇ ਤਾਂ ਲਾਈਟਾਂ 'ਚ ਲਗਾਉਂਦੇ ਨੇ।
ਲਖਵਿੰਦਰ ਜੀ, ਇੱਕ ਮਸਲਾ ਹੋਇਆ ਕਿ ਬਿਜਲੀ ਮੁਲਾਜ਼ਮਾਂ ਨੇ ਕਿਹਾ ਕਿ ਤੁਸੀਂ ਤੇ ਤੁਹਾਡੇ ਸਾਥੀਆਂ ਨੇ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜਦ ਕਿ model of code of conduct ਲੱਗਾ ਹੋਇਆ ਸੀ, ਉੱਧਰ ਝੋਲਾ ਜੀ ਵੀ ਸੀਗੇ ਤੇ ਕੋਈ ਬਿਜਲੀ ਦਾ ਮਸਲਾ ਸੀਗਾ, ਉੱਥੇ ਉਹਨਾਂ ਨਾਲ ਕੋਈ ਬਦਸਲੂਕੀ ਹੋਈ, ਮਾਰ ਕੁਟਾਈ ਦਾ ਮਾਮਲਾ ਉਹਨਾਂ ਨੇ ਕਿਹਾ ਹੈ ਤੇ ਉਹਨਾਂ ਨੇ ਸਾਰੇ ਇਲਾਕੇ ਤੇ ਕਹਿਤਾ ਕਿ ਹੁਣ ਜੇ ਬਿਜਲੀ ਜਾਊਗੀ ਤੇ ਉਹ ਲਖਵਿੰਦਰ ਚੌਧਰੀ ਦੇ ਕਾਰਨ ਜਾਊਗੀ। ਕੀ ਮਸਲਾ ਕੀ ਸੀ ਉਦੋਂ?
ਸਰ, ਇਹਨਾਂ ਇਲੈਕਸ਼ਨਾਂ ਤੋਂ ਨਾ ਪੰਜ ਸੱਤ ਦਿਨ ਪਹਿਲਾਂ ਬਿਜਲੀ ਦੀ ਨਾ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀ, ਤੁਹਾਨੂੰ ਵੀ ਪਤਾ ਹੀ ਹੈ। ਉਹ ਸਾਡੇ ਵੀ ਸਾਨੂੰ ਵੀ ਕਿਤੇ ਨਾ ਕਿਤੇ ਲੱਗਦਾ ਸੀ ਵੀ ਕਿਤੇ ਜਾਣ ਕੇ ਤਾਂ ਨਹੀਂ ਖਰਾਬ ਕਰਨ ਲੱਗ ਪਏ ਬਿਜਲੀ ਬੋਰਡ ਵਾਲੇ। ਹੋਇਆ ਕੀ ਹੈ, ਉਸ ਦਿਨ ਤੀਹ ਤਰੀਕ ਦੀ ਗੱਲ ਹੈ, ਤੀਹ ਤਰੀਕ ਰਾਤ ਦੀ, ਆ ਬ੍ਰਦਰ ਹੀ ਬੈਠਾ ਹੈ, ਮੇਰਾ ਛੋਟਾ ਭਰਾ ਹੈ। ਇਹਨਾਂ ਨੇ ਫੋਨ 'ਤੇ ਗੱਲ ਕੀਤੀ ਹੈ ਕਿ ਜੇਈ ਸਾਹਿਬ ਨਾਲ, ਜੇਈ ਦਾ ਚਲੋ ਨਾਂ ਨਹੀਂ ਲੈਂ- ਲੈਂਦੇ ਅਸੀਂ, ਜੇ ਲੋੜ ਪਈ ਤਾਂ ਲੈ ਦਾਂਗੇ, ਤੁਹਾਨੂੰ ਰਿਕਾਰਡਿੰਗ ਹੈ, ਸਾਰਾ ਕੁਛ ਹੈਗਾ, ਉਹ ਵੀ ਸੁਣਾ ਦਾਂਗੇ। ਜੇਈ ਸਾਹਿਬ ਨੂੰ ਲਾਈਟ ਦੇ ਰਿਗਾਰਡਿੰਗ ਇਹ ਫੋਨ ਕਰ ਰਹੇ ਹੈ ਅਤੇ ਉਹ ਬੰਦਾ ਪਹਿਲਾਂ ਤਾਂ ਫੋਨ ਨਹੀਂ ਚੱਕ ਰਿਹਾ। ਫਿਰ ਜਦੋਂ ਉਹਨੇ ਫੋਨ ਚੱਕਿਆ ਤਾਂ ਫੋਨ ਚੱਕ ਕੇ ਇਹ ਗੱਲ ਕਹਿ ਰਿਹਾ, ਬੋਲਦਾ ਪਹਿਲਾਂ ਤਾਂ ਆਮ ਲੋਕ ਆਮ ਲੋਕਾਂ ਦੇ ਨਾਲ ਇੰਨੀ ਬਦਸਲੂਕੀ ਨਾਲ ਬੋਲਦੇ ਆ ਇਹ, ਤੁਸੀਂ ਸੋਚ ਨਹੀਂ ਸਕਦੇ। ਮੇਰੇ ਕੋਲ ਰਿਕਾਰਡਿੰਗ ਹੈ, ਮੈਂ ਤੁਹਾਨੂੰ ਸੁਣਾ ਵੀ ਦਊਂਗਾ। ਠੀਕ ਹੈ ਜੀ। ਜੇ ਉਹਨਾਂ ਨਾਲ ਇੱਦਾਂ ਬੋਲਦੇ, ਆਮ ਲੋਕਾਂ ਨਾਲ ਇੱਦਾਂ ਬੋਲਦੇ, ਤਾਂ ਕੀ ਵਤਾਰਾ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੈਸੇ ਲੋਕਾਂ ਨੂੰ ਵੀ ਕੀ ਵਤਾਰਾ ਇਹਨਾਂ ਦਾ ਹੈਗਾ ਹੈ ਸਾਰਿਆਂ ਦੇ ਨਾਲ। ਅਤੇ ਜਦੋਂ ਇਹਨਾਂ ਨੇ ਫੋਨ ਕੀਤਾ ਹੈ ਉਹਨੂੰ ਜੇਈ ਨੂੰ, ਅਤੇ ਪਹਿਲਾਂ ਤਾਂ ਉਹ ਬੋਲਦਾ ਹੀ ਪੁੱਠਾ ਹੈ, ਐਂਡ 'ਤੇ ਉਹ ਇੰਨੀ ਗੱਲ ਕਹਿ ਰਿਹਾ ਹੈ ਭਈ ਵੋਟਾਂ ਵੀ ਤੁਸੀਂ ਪਾਈਆਂ ਸੀਗੀਆਂ ਅਤੇ ਹੁਣ ਸੋਚ ਸਮਝ ਕੇ ਪਾਇਓ। ਇੰਨੀ ਗੱਲ ਉਹ ਸ਼ਰੇਆਮ ਆਡੀਓ ਦੇ ਵਿੱਚ ਕਹਿ ਰਿਹਾ ਇੱਕ ਜੇਈ। ਠੀਕ ਹੈ ਜੀ। ਇਹ ਗੱਲ ਹੋਣ ਤੋਂ ਬਾਅਦ ਐਮ ਐਲ ਏ ਸਾਹਿਬ ਤੱਕ ਗੱਲ ਪਹੁੰਚੀ ਹੈ। ਐਮ ਐਲ ਏ ਸਾਹਿਬ ਨੇ ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੂੰ ਬੁਲਾ ਕੇ ਇਹ ਗੱਲ ਦੱਸੀ ਹੈ। ਚਲੋ ਅੰਦਰ ਬਹਿ ਕੇ ਸਾਰੀ ਗੱਲ ਦੱਸਤੀ, ਹੋ ਗਈ ਗੱਲ, ਖਤਮ ਹੋ ਗਈ। ਉਸ ਤੋਂ ਬਾਅਦ ਬਾਹਰ ਆਏ ਆ ਉੱਠ ਕੇ, ਅਤੇ ਬਾਹਰ ਉੱਥੇ ਇਹਨਾਂ ਦੇ ਹੋਰ ਜਿਹੜੇ ਵਰਕਰ ਆ ਉਹ ਖੜ੍ਹੇ ਸੀਗੇ, ਅਤੇ ਜਿਹੜੇ ਆ P S P C L ਦੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨਾਲ ਉੱਥੇ ਜ਼ਰੂਰ ਮੈਂ ਈਵਨ ਅੱਗੇ ਨੂੰ ਚਲਾ ਗਿਆ ਆ, ਉੱਥੇ ਸਾਡੀ ਪਾਰਟੀ ਦੇ ਦੋ ਚਾਰ ਬੰਦੇ, ਉਹਨਾਂ ਨਾਲ ਬਹਿਸ ਜ਼ਰੂਰ ਹੋਈ ਹੈ। ਠੀਕ ਹੈ। ਜੇ ਆਪਾਂ ਕਹੀਏ ਕੋਈ ਧੱਕਾ ਮੁੱਕੀ ਹੋਇਆ ਜਾਂ ਕੋਈ ਕੋਈ ਲੜਾਈ ਝਗੜਾ ਹੋਇਆ, ਕੋਈ ਗਾਲ ਕੱਢੀ ਹੈ, ਠੀਕ ਹੈ ਜੀ, ਉਹਦਾ ਇਹ ਮੈਂ ਖੁੱਲ੍ਹ ਕੇ ਤੁਹਾਨੂੰ ਕਹਿ ਰਿਹਾ ਆ, ਜੇ ਇਹਨਾਂ ਨਾਲ ਕਿਸੇ ਨੇ ਕੋਈ ਹੱਥ ਮੰਨ ਲਓ ਕੋਈ ਲੜਾਈ ਝਗੜਾ ਹੋਇਆ, ਕੋਈ ਮਾਰਿਆ ਜਾਂ ਕੋਈ ਗਾਲ ਕੱਢੀ ਹੈ, ਉਹਦਾ ਸਬੂਤ ਦੇ ਦੇਣ ਅਤੇ ਬਣਦੀ ਕਾਰਵਾਈ ਜੀ ਕਰਾ ਲੈਣ।
ਕਹਿੰਦੇ ਸਾਨੂੰ ਮੋਟਰਸਾਈਕਲ ਤੋਂ ਖਿੱਚ ਕੇ ਉਤਾਰਿਆ।
ਹਾਂਜੀ, ਮੈਂ ਮੈਂ ਕਹਿੰਦਾ ਪੰਜ ਮਿੰਟ ਦੀ ਵੀਡੀਓ ਹੈ, ਸੀ ਸੀ ਟੀ ਵੀ ਮੇਰੇ ਕੋਲ ਵੀ ਆ ਗਈ ਹੈ, ਤੁਹਾਡੇ ਕੋਲ ਵੀ ਆ ਗਈ ਹੋਣੀ ਹੈ।
ਕਹਿੰਦੇ ਮੋਟਰਸਾਈਕਲ ਤੋਂ ਉਤਾਰਿਆ, ਸ਼ਰਾਬ ਪੀਤੀ ਹੋਈ ਸੀ।
ਕਿਸੇ ਵੀ ਤਰ੍ਹਾਂ ਦੀ ਕੋਈ ਬਦਸਲੂਕੀ ਇਹਨਾਂ ਨਾਲ ਹੋਈ ਹੈ ਤਾਂ ਉਹ ਵੀਡੀਓ 'ਚ ਤਾਂ ਆਈ ਹੋਊ, ਇਹਨਾਂ ਨੂੰ ਕਿਹਾ ਜੋ ਬਣਦੀ ਕਾਰਵਾਈ ਕਰਾ ਲੈਣ ਜੀ। ਜਦੋਂ ਹੋਈ ਨਹੀਂ ਇਹੋ ਜਿਹੀ ਕੋਈ ਗੱਲ।
ਮੇਨ ਉਹ
ਹਾਂ, ਡਰਿੰਕ ਦੀ ਸੁਣ ਲਓ ਪਹਿਲੀ ਗੱਲ, ਜੇ ਤਾਂ ਮੇਰੀ ਗੱਲ ਕਰ ਰਹੇ ਡਰਿੰਕ ਕੀਤੀ ਹੈ ਤਾਂ ਮੈਂ ਤਾਂ ਅੱਜ ਤੱਕ ਕਦੇ ਡਰਿੰਕ ਕੀਤੀ ਨਹੀਂ ਜੀ, ਸੱਚਾਈ ਹੈ।
ਨਹੀਂ, ਉਹ ਅੱਠ ਤੋਂ ਦਸ ਬੰਦੇ ਕਹਿੰਦੇ ਜੀ।
ਮੇਰਾ ਤਾਂ ਮੇਰਾ ਤਾਂ ਜਿੱਥੇ ਮਰਜ਼ੀ ਤੁਸੀਂ ਟੈਸਟ ਕਰਾ ਲਓ, ਅੱਜ ਤੱਕ ਮੈਂ ਆਪਦੇ ਸੱਚਾਈ ਦੱਸਦਾ ਤੁਹਾਨੂੰ, ਰੱਬ ਤੋਂ ਬਥੇਰੀ ਕਿਰਪਾ ਮਾਲਕ ਦੀ, ਮੈਂ ਅੱਜ ਤੱਕ ਕਦੇ ਕੋਈ ਨਸ਼ਾ ਨਹੀਂ ਕੀਤਾ ਜੀ। ਠੀਕ ਹੈ।
ਉਹ ਕਹਿੰਦੇ ਅੱਠ ਤੋਂ ਦਸ ਬੰਦੇ ਸੀਗੇ।
ਅੱਠ ਅੱਠ ਤੋਂ ਦਸ ਕੀ, ਇਸ ਤੋਂ ਜ਼ਿਆਦਾ ਸੀ ਬੰਦੇ, ਮੈਂ ਝੂਠ ਨਹੀਂ ਕਹਿੰਦਾ ਜੀ, ਬੰਦੇ ਇਸ ਤੋਂ ਵੀ ਜ਼ਿਆਦਾ ਸੀਗੇ, ਪਰ ਬਦਸਲੂਕੀ ਕੋਈ ਨਹੀਂ ਹੋਈ ਜੀ, ਬਹਿਸ ਹੋਈ ਹੈ।
ਬਹਿਸ ਹੋਣਾ ਇੱਕ ਨੋਰਮਲ ਗੱਲ ਹੈ, ਠੀਕ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਹੋ ਜਾਂਦੀ ਹੈ ਗੱਲ ਕਰਦੇ, ਬਹਿਸ ਹੋਈ ਹੈ, ਕੋਈ ਉੱਥੇ ਲੜਾਈ ਝਗੜਾ ਨਹੀਂ ਹੋਇਆ, ਕੋਈ ਗਾਲੀ ਗਲੋਚ ਨਹੀਂ ਹੋਇਆ। ਇਹ ਤਾਂ ਹੁਣ ਆਪਣੇ ਆਪ ਤੇ ਪਰਦੇ ਪਾਉਣ ਲਈ ਇਹ ਕਰਤੂਤਾ ਕਰਦੇ ਪਏ ਆ, ਧਰਨੇ ਲਾ ਰਹੇ ਆ।
ਵਜ੍ਹਾ ਕੀ ਆ ਉਹ ਇਦਾਂ ਦੇ ਤੁਹਾਡੇ ਤੱਕ?
ਵਜ੍ਹਾ ਵਜ੍ਹਾ ਆਹੀ ਹੈ ਜੀ ਭਈ ਹੁਣ ਸਾਡਾ ਜੇਈ ਇੱਕ ਫਸ ਗਿਆ, ਇੱਕ ਦੂਜਾ ਜੇਈ ਹੈ, ਉਹ ਉੱਥੇ ਨੂਰਵਾਲ ਰੋਡ ਵਾਲੇ ਬੰਦੇ ਨੂੰ ਕਹਿ ਰਿਹਾ ਹੈ ਭਈ ਤੁ ਵੋਟਾਂ ਤੂੰ, ਉਹ ਵੀ ਸੇਮ ਇਹੀ ਗੱਲ ਕਹਿ ਰਿਹਾ ਭਈ ਵੋਟਾਂ ਤੁਸੀਂ ਪਾਈਆਂ ਸੀਗੀਆਂ, ਹੁਣ ਸੋਚ ਸਮਝ ਕੇ ਪਾਇਓ ਵੋਟਾਂ, ਤੇਰਾ ਮੈਂ ਇਹ ਕਰ ਦੂੰ, ਤੇਰਾ ਮੈਂ ਮੀਟਰ ਚੈੱਕ, ਪਤਾ ਨਹੀਂ ਕਾਫੀ ਕੁਝ ਬੋਲੀ ਜਾਂਦਾ, ਠੀਕ ਹੈ। ਫਿਰ ਜਿਹੜੀ ਜਿਹੜਾ ਜਿਹੜੇ ਕੰਮ ਇਹਨਾਂ ਨੇ ਦੋ ਸਾਲ ਹੋ ਗਏ ਨਹੀਂ ਸਾਡੀ ਸਰਕਾਰ ਆਈ ਨੂੰ, ਜਿਹੜੇ ਤਰੀਕੇ ਨਾਲ ਇਹਨਾਂ ਨੇ ਕੰਮ ਕੀਤੇ ਨਾ, ਇਹਨਾਂ ਨੇ ਸੱਚਾਈ ਦੱਸਦਾ ਤੁਹਾਨੂੰ, ਲੋਕਾਂ ਦਾ ਕੀ ਸਾਡਾ ਵੀ ਜਲੂਸ ਕੱਢਿਆ। ਕੰਮ ਇਹਨਾਂ ਨੇ ਕੀਤਾ ਕਿਹੜਾ? ਮੇਰੇ ਕੋਲ ਨਾ ਰਿਕਾਰਡ ਪਿਆ, ਇੱਕ ਇੱਕ ਕੰਮ ਨੂੰ ਡੇਢ ਡੇਢ ਦੋ ਦੋ ਸਾਲ ਹੋ ਗਏ, ਹਲੇ ਤੱਕ ਵੀ ਕੰਮ ਕੰਪਲੀਟ ਨਹੀਂ ਹੋਇਆ। ਮੈਂ WhatsApp ਤੇ ਮੈਸੇਜ ਕੀਤੇ ਹੋਏ ਆ, ਕਿਉਂ ਕੀਤੇ ਹੋਏ ਆ? ਸਿਰਫ ਰਿਕਾਰਡ ਰੱਖਣ ਲਈ। ਕੰਮ ਤਾਂ ਕੀਤਾ ਹੀ ਨਹੀਂ ਜੀ ਇਹਨਾਂ ਨੇ, ਸਾਡੇ ਕੰਮ ਨਹੀਂ ਕੀਤੇ ਤੇ ਆਮ ਲੋਕਾਂ ਦੇ ਨਾਲ ਕੀ ਵਿਤਕਰਾ ਕਰਦੇ ਹੋਣਗੇ।
ਨਹੀਂ, ਉਹ ਕਹਿ ਰਹੇ ਜੇ ਸਾਡੇ ਜੇਈ ਦਾ ਕਸੂਰ ਹੋਗਾ, ਅਸੀਂ ਖੁਦ ਪਰਚਾ ਵਾਪਸ ਪਾਵਾਂਗੇ ਉੱਤੇ।
ਠੀਕ ਠੀਕ ਹੈ, ਜੇਈ ਦਾ ਕਸੂਰ ਹੈਗਾ ਜੀ, ਪਾਓ ਪਰਚਾ ਜੇ ਹੈਗਾ ਆਪਣੇ ਕੋਲ।
ਉਹ ਕਹਿੰਦੇ ਉਹ ਕਹਿੰਦੇ ਆਓ ਉੱਥੇ ਬਹਿ ਕੇ ਗੱਲ ਕਰੋ, ਉਹਨਾਂ ਧਰਨਾ ਲਗਾਇਆ ਹੋਇਆ ਬਕਾਇਦਾ।
ਮੈਂ ਕਹਿੰਦਾ ਰੱਖੋ ਟਾਈਮ ਤੁਸੀਂ ਜਿੱਥੇ ਤੱਕ ਉਹ ਰੱਖੋ।
ਉੱਥੇ ਧਰਨਾ ਲੱਗਿਆ ਹੋਇਆ ਸਰ, ਸਵੇਰ ਦਾ ਧਰਨਾ। ਉਹ ਕਹਿੰਦੇ
ਸਰ ਧਰਨਿਆਂ ਦੇ ਵਿੱਚ ਆਪਾਂ ਨੂੰ ਜਾਣ ਨੂੰ ਕੋਈ ਪ੍ਰੋਬਲਮ ਨਹੀਂ, ਪਰ ਧਰਨਿਆਂ ਦੇ ਵਿੱਚ ਗੱਲ ਨਹੀਂ ਹੋਣੀ। ਇਹਨਾਂ ਨੂੰ ਕਿ ਅੰਦਰ ਬਹਿ ਜਾਓ, ਉੱਥੇ ਐਕਸੀਅਨ ਸਾਹਿਬ ਦੇ ਕਮਰੇ 'ਚ ਪੰਜ ਸੱਤ ਬੰਦੇ ਮੇਨ ਬਹਿ ਜਾਓ, ਅਸੀਂ ਆ ਜਾਂਦੇ ਹਾਂ। ਜੇਈ ਦਾ ਅਸੀਂ ਵਿਦ ਪ੍ਰੂਫ ਦਿੰਦੇ ਹਾਂ, ਸਾਡੇ ਦੋ ਬੰਦੇ ਆ, ਦੋਨੇ ਹੀ ਬੋਲਣਗੇ ਜੇਈਆਂ ਨੇ ਕੀ ਗੱਲਾਂ ਕਹੀਆਂ।
ਸਰ, ਜਿਹੜੇ ਉਹਨਾਂ ਨੇ ਆਰੋਪ ਤੁਹਾਡੇ ਤੇ ਲਗਾਏ ਉਹ ਝੂਠੇ ਬੇਬੁਨਿਆਦ?
ਬਿਲਕੁਲ ਝੂਠੇ ਜੀ ਸਰ, ਮੈਂ ਕਹਿੰਦਾ ਸਾਬਤ ਕਰ ਦੇਣਾ, ਛੱਡ ਦਿਓ ਸਾਰਾ ਕੁਝ, ਸਾਬਤ ਕਰ ਦੇਣਾ, ਠੀਕ ਹੈ, ਜੋ ਬਣਦੀ ਕਾਰਵਾਈ ਇਹਨਾਂ ਨੂੰ ਕਿਹਾ ਕਰਾਓ, ਗੱਲ ਖਤਮ ਹੈ, ਲੋੜ ਹੀ ਨਹੀਂ ਦੂਜੀ ਗੱਲ ਕਰਨ ਦੀ।
ਤੇ ਉਹ ਕਹਿੰਦੇ ਕਿ ਜੇ- ਜੇ ਹੁਣ ਲਾਈਟ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਲਖਵਿੰਦਰ ਚੌਧਰੀ ਤੇ ਉਹਦਾ ਸਾਥੀ ਹੋਣਗੇ।
ਸਰ ਸਰ ਲਾਈਟ ਜਾਂਦੀ ਆ, ਉਹ ਇਹਨਾਂ ਦੇ ਹੱਥ 'ਚ ਨਹੀਂ ਆ ਜੀ। ਉਹ ਜਿਹੜੇ ਇਹਨਾਂ ਦੇ ਉੱਪਰਲੇ ਅਫਸਰ ਆ, ਬਹੁਤ ਜ਼ਿਆਦਾ ਬਹੁਤ ਵਧੀਆ ਦਫ਼ਤਰ ਅਫਸਰ ਹੈ, ਉੱਦਣ ਆਏ ਆ ਰਾਤ ਨੂੰ, ਠੀਕ ਹੈ। ਸਾਨੂੰ ਇਹੋ ਜਿਹੀ ਲਾਈਟ ਲੂਟ ਜਾਣ ਦੀ ਕੋਈ ਦਿੱਕਤ ਨਹੀਂ, ਕੋਈ ਦਿੱਕਤ ਆਊਗੀ ਅਸੀਂ ਇਹਨਾਂ ਨਾਲ ਨਹੀਂ ਗੱਲ ਕਰਾਂਗੇ, ਅਫਸਰਾਂ ਨਾਲ ਕਰ ਲਾਂਗੇ ਜੀ, ਠੀਕ ਹੈ।
ਉਹ ਕਹਿੰਦੇ ਉਸ ਦਿਨ ਅਸੀਂ ਆਫ ਡਿਊਟੀ ਸੀ, ਅਸੀਂ ਤਾਂ ਵੀ ਆਪਣਾ ਫਰਜ਼ ਨਿਭਾਉਂਦੇ।
ਕੋਈ ਸਰ ਆਫ ਡਿਊਟੀ ਫਸੇ ਹੋਏ ਆਏ ਆ ਜੀ, ਫਸੇ ਹੋਏ ਸੀਗੇ, ਇਹਨਾਂ ਨੂੰ ਪਤਾ ਹੈ ਵੀ ਸਾਡੀਆਂ ਕਰਤੂਤਾਂ ਗਲਤ ਹੋ ਗਈਆਂ, ਪਤਾ ਲੱਗ ਗਈਆਂ, ਤਾਂ ਆਫ ਡਿਊਟੀ ਆਏ ਹੈ, ਠੀਕ ਹੈ ਜੀ। ਨਾਲ ਦੇ ਬੰਦੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹ ਆਏ ਨਹੀਂ, ਉਹਨਾਂ ਨੇ ਇਹਨਾਂ ਨੂੰ ਭੇਜਤਾ, ਠੀਕ ਹੈ। ਜਿਹੜੀ ਬਦਸਲੂਕੀ ਦੀ ਜਾਂ ਕੋਈ ਗਾਲੀ ਗਲੋਚ ਦੀ ਜਾਂ ਕੋਈ ਕਹਿੰਦੇ ਆ ਮਾਰ ਕੁੱਟ ਦੀ, ਸੌ ਪਰਸੈਂਟ ਝੂਠ ਹੈ ਜੀ। ਇਹ ਕਹਿੰਦੇ ਵੀ ਸਾਡੇ ਕੋਲ ਰਿਕਾਰਡਿੰਗ ਹੈ, ਰਿਕਾਰਡਿੰਗ ਪੰਜ ਮਿੰਟ ਦੀ ਹੈਗੀ ਆ, ਉਹਦੇ ਵਿੱਚ ਤੁਸੀਂ ਚੈੱਕ ਕਰ ਲਿਓ ਬਰੀਫਲੀ, ਕਿਤੇ ਵੀ ਕਿਤੇ ਵੀ ਕੋਈ ਮਾੜਾ ਮੋਟਾ ਵੀ ਇਹਨਾਂ ਨਾਲ ਕੋਈ ਕੋਈ ਨੁਕਸਾਨ, ਕੋਈ ਥੱਪੜ ਮਾਰਿਆ ਜੀ ਕਿਸੇ ਨੇ ਜਾਂ ਕੁਛ ਕੀਤਾ, ਇਹਨਾਂ ਨੂੰ ਕਿਹਾ ਬਣਦੀ ਕਾਰਵਾਈ ਕਰਾਓ ਜੀ, ਲੋੜ ਹੀ ਨਹੀਂ ਚੱਕਰ 'ਚ ਪੈਣ, ਠੀਕ ਹੈ ਜੀ।
ਜੋ ਧਰਨਾ ਲਾਇਆ, ਉਲਟਾ ਚੋਰ ਕੋਤਵਾਲ ਕੋ ਡਾਂਟੇ, ਪਹਿਲਾਂ ਚੋਰੀ ਫਿਰ ਸੀਨਾ ਚੋਰੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵੋਟਾਂ ਤੋਂ ਦੋ ਦਿਨ ਪਹਿਲਾਂ ਮੈਂ ਉੱਥੇ ਸੀਗਾ, ਸਾਰੇ ਉੱਚ ਅਫਸਰ ਉੱਥੇ ਬੁਲਾਏ ਗਏ ਸੀਗੇ, ਚੀਫ ਮਿਲ ਕੇ ਬਿਜਲੀ ਬੋਰਡ ਚੀਫ ਵੀ ਉੱਥੇ ਸੀ, ਐਸਸੀ ਵੀ ਉੱਥੇ, ਐਕਸੀਨ ਵੀ ਉੱਥੇ ਸੀਗੇ, ਸਾਰੇ ਬਿਜਲੀ ਜੇ ਵੀ ਉੱਥੇ ਸੀਗੇ। ਔਰ ਇਹ ਖਰਾਬ ਕਰ ਰਹੇ ਸੀ, ਦੋ ਦਿਨ ਤੋਂ ਲਾਈਟ ਖਰਾਬ ਕਰ ਰਹੇ ਸੀ ਜਾਣਬੁੱਝ ਕੇ। ਉੱਥੇ ਲੋਕਾਂ ਨੇ ਮੈਨੂੰ ਬੁਲਾਇਆ, ਮੈਂ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਪਹੁੰਚਿਆ ਤੇ ਦੋ ਵਜੇ ਆਪਣਾ ਸਾਰੇ ਅਫਸਰ ਸਾਹਿਬਾਨ ਆਏ ਤੇ ਉਹਨਾਂ ਦੇ ਸਾਹਮਣੇ ਕਲੀਅਰ ਹੋਇਆ, ਲੋਕਾਂ ਨੇ ਕਿਹਾ ਵੀ ਇਹਨਾਂ ਨੇ ਧੱਕਾ ਕਰਨੇ ਔਰ ਪੈਸੇ ਲੈਣ ਤੋਂ ਬਗੈਰ ਸਾਡਾ ਕੋਈ ਕੰਮ ਨਹੀਂ ਕਰਦੇ।
ਤੇ ਇਹਨਾਂ ਨੂੰ ਅੱਜ ਲੱਗਿਆ ਵੀ ਸਾਡੇ ਨਾਲ ਹੁਣ ਕਾਰਵਾਈ ਹੋਊਗੀ, ਇਸ ਕਰਕੇ ਇਹ ਜਾਣਬੁੱਝ ਕੇ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲਾ ਕੰਮ ਆ, ਧਰਨਾ ਲਾ ਕੇ ਉਹ ਆਪਣੀ ਜਿਹੜੀ ਚੋਰੀ ਨੂੰ ਦਬਾਉਣਾ ਚਾਹੁੰਦੇ ਨੇ, ਆਪਣੀ ਜਿਹੜੀ ਆਪਣੀ ਜਿਹੜੀ ਜਿਹੜੀ ਕਮਜ਼ੋਰੀਆਂ ਨੇ ਉਹਨੂੰ ਮਤਲਬ ਕਿ ਦਬਾ ਕੇ ਮਤਲਬ ਕਿ ਦੂਜੇ ਪਾਸੇ ਮੁੱਦਾ ਲੈ ਕੇ ਜਾਣਾ ਚਾਹੁੰਦੇ ਨੇ।
ਤੁਹਾਡੀ ਉਹਨਾਂ ਨੇ ਤਾਰੀਫ ਕੀਤੀ ਨੇ, ਐਮਐਲਏ ਸਾਹਿਬ ਆਇਆ, ਵਧੀਆ ਉਹਨਾਂ ਨੇ ਗਾਈਡ ਕੀਤਾ, ਪਰ ਜਿਹੜੇ ਉਹਨਾਂ ਦੇ ਵਾਰਡ ਪ੍ਰਧਾਨ ਆ, ਉਹਨਾਂ ਵੱਲੋਂ ਹੱਥੋਂ ਕੀਤੀ।
ਕੋਈ ਨਹੀਂ, ਕੋਈ ਨਹੀਂ, ਉਹਨਾਂ ਨੂੰ ਉਹਨਾਂ ਨੂੰ ਇਹ ਕਹੋ ਵੀ ਜਿਹੜੇ ਵਾਰਡ ਪ੍ਰਧਾਨ ਨੇ ਜਾਂ ਅੱਗੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਸਾਰੇ ਦੇ ਸਾਰੇ ਗੁਰਦੁਆਰੇ ਚੜ੍ਹਦੇ ਆ। ਜੇ ਉਹਨੂੰ ਕੋਈ ਗਾਲੀ ਗਲੋਚ ਕੀਤਾ ਤੇ ਉਹ ਵੀ ਗੁਰਦੁਆਰੇ ਚੜ੍ਹਨ ਤੇ ਨਾਲ ਉਹ ਗੁਰਦੁਆਰੇ ਮੰਦਿਰ ਚੜ੍ਹਨ ਜਾ ਕੇ ਵੀ ਅਸੀਂ ਪੈਸੇ ਦੇ ਲੈਣ ਤੋਂ ਬਗੈਰ ਕੋਈ ਕੰਮ ਕੀਤਾ ਹੋਵੇ।
ਜੀ ਸਰ, ਇੱਕ ਵੋਟਾਂ ਦਾ ਪਤਾ ਨਹੀਂ ਕੀ ਜ਼ਿਕਰ ਆ ਰਿਹਾ, ਤੁਹਾਡੇ ਦੱਸ ਰਹੇ ਸੀ ਵੀ ਵੋਟਾਂ ਪਾਈਆਂ ਤੁਸੀਂ ਗਲਤ ਕੀਤਾ।
ਹਾਂ, ਉਹ ਵੀ ਉਹ ਵੀ ਤੁਹਾਡੇ ਆਹ ਮਤਲਬ ਕਿ ਰਿਕਾਰਡਿੰਗ ਉਹੀ ਸੀਗਾ, ਲੋਕਾਂ ਨੂੰ ਲੋਕਾਂ ਨੂੰ ਖਰਾਬ ਕਰ ਰਹੇ ਸੀਗੇ ਬਈ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ ਤੇ ਹੋਰ ਪਾਓ ਆਮ ਆਦਮੀ ਪਾਰਟੀ ਨੂੰ ਵੋਟਾਂ। ਤੇ ਉਸ ਕਰਕੇ ਉਦੋਂ ਮੈਂ ਬੁਲਾਇਆ, ਭਾਈ ਦੇਖੋ ਲੋਕਾਂ ਨੂੰ ਖਰਾਬ ਨਾ ਕਰੋ, ਜਿਹਨੇ ਵੋਟਾਂ ਜਿਹਨੇ ਪਾਉਣੀ ਹੈ ਜਿੱਥੇ ਮਰਜ਼ੀ ਪਾਵੇ, ਪਰ ਲੋਕਾਂ ਨੂੰ ਤੁਸੀਂ ਜਿਹੜੇ ਤੰਗ ਪਰੇਸ਼ਾਨ ਕਰਦੇ ਹੋ ਉਹ ਗਲਤ ਕਰਦੇ ਹੋ। ਸਾਰੇ ਅਫਸਰ ਸਾਹਿਬਾਨ ਤਾਂ ਬੁਲਾਏ ਸੀਗੇ ਤੇ ਉਹਨਾਂ ਨੇ ਮੁੱਦਾ ਹੁਣ ਇਹ ਬਣਾ ਲਿਆ ਵੀ ਸਾਡੀ ਚੋਰੀ ਫੜੀ ਗਈ ਤੇ ਹੁਣ ਸਾਡੇ ਤੇ ਕਾਰਵਾਈ ਹੋਣੀ ਹੈ, ਇਸ ਕਰਕੇ ਆਹ ਧਰਨਾ ਲਾ ਕੇ ਬਲਕਿ ਉਹ ਉਹਨੂੰ ਦਬਾਉਣਾ ਚਾਹੁੰਦੇ ਨੇ।
ਜਿਹੜੇ ਜਿਹੜੇ ਆਮ ਆਦਮੀ ਬੰਦਿਆਂ ਤੇ ਆਰੋਪ ਲਗਾਏ ਗਏ, ਜਾਣੀ ਕਿ ਬੇਬੁਨਿਆਦ ਹੈ?
ਬਿਲਕੁਲ ਬੇਬੁਨਿਆਦ ਨੇ, ਔਰ ਉਹ ਸਾਰੇ ਦੇ ਸਾਰੇ ਗੁਰਦੁਆਰਾ ਮੰਦਿਰ ਬੱਚਿਆਂ ਨੂੰ ਲੈ ਕੇ ਚੜ੍ਹਨ ਨੂੰ ਤਿਆਰ ਨੇ, ਇਹ ਵੀ ਬੱਚਿਆਂ ਨੂੰ ਲੈ ਕੇ ਚੜ੍ਹ ਜਾਣ ਵੀ ਜੇ ਉਹਨਾਂ ਨੂੰ ਕੋਈ ਗਾਲੀ ਗਲੋਚ ਕੀਤਾ ਜਾਂ ਹੋਰ ਕੁਝ ਕੀਤਾ। ਔਰ ਨਾਲ ਇਹਨਾਂ ਨੂੰ ਇਹ ਵੀ ਕਹਿਣਾ ਵਾ ਵੀ ਐਸੇ ਬਲਕਿ ਜਿਹੜੇ ਬੰਦੇ ਨੇ ਉਹ ਵੀ ਆ ਰਹੇ ਨੇ ਸਾਰੇ ਇਕੱਠੇ ਹੋ ਕੇ, ਜਿਨ੍ਹਾਂ ਤੋਂ ਉਹਨੇ ਪੈਸੇ ਲੈ ਕੇ ਕੰਮ ਕੀਤਾ ਉਹ ਵੀ ਗੁਰਦੁਆਰੇ ਚੜ੍ਹਨਗੇ ਔਰ ਐਫੀਡੇਵਿਟ ਵੀ ਦੇ ਦੇਣਗੇ ਨਾਲ ਵੀ ਸਾਤੋਂ ਪੈਸੇ ਲੈਣ ਤੋਂ ਬਗੈਰ ਇਹਨੇ ਕੰਮ ਨਹੀਂ ਕੀਤਾ ਔਰ ਪੈਸੇ ਲੈ ਕੇ ਸਾਤੋਂ ਕੰਮ ਕੀਤਾ, ਉਹ ਗੁਰਦੁਆਰੇ ਵੀ ਚੜ੍ਹਨਗੇ, ਐਫੀਡੇਵਿਟ ਦੇਣਗੇ ਤੇ ਇਹਨਾਂ ਵੀ ਨਾਲ ਗੁਰਦੁਆਰੇ ਮੰਦਿਰ ਚੜ੍ਹਾਇਆ ਜਾਵੇ ਇਹਨਾਂ ਨੂੰ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ ਜੇ?
ਬਿਲਕੁਲ ਬਿਲਕੁਲ, ਜੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਧੱਕਾ ਕੀਤਾ ਔਰ ਔਨ ਰਿਕਾਰਡ ਮੈਂ ਕਹਿ ਤਾ ਕਾਰਵਾਈ ਮਤਲਬ ਕਿ ਇਨਕੁਆਇਰੀ ਕਰਨ ਨੂੰ, ਜੇ ਸਾਡੇ ਬੰਦੇ ਨੇ ਕੋਈ ਧੱਕਾ ਕੀਤਾ ਵਾ ਤੇ ਉਹਦੇ ਕਾਰਵਾਈ ਹੋਊਗੀ, ਤੇ ਜਿਹੜਾ ਇਹਨਾਂ ਨੇ ਕੁਛ ਕੀਤਾ ਵਾ ਤੇ ਇਹਨਾਂ ਦੇ ਕਾਰਵਾਈ ਹੋਊ।
ਨਹੀਂ, ਉਹ ਵੀ ਕਹਿ ਰਹੇ ਗੱਲ, ਕਹਿੰਦੇ ਜੇ ਸਾਡਾ ਕਸੂਰ ਸਾਡੇ ਪਰਚਾ ਵੱਧ ਜੀ।
ਬਿਲਕੁਲ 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 ਬਰਾਬਰ ਦਾ ਸਾਡੇ ਬਲਕਿ ਸਰਕਾਰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਆ, ਆਮ ਮਤਲਬ ਕਿ ਆਮ ਆਦਮੀ ਸਰਕਾਰ ਆ। ਆਮ ਆਦਮੀ ਸਰਕਾਰ ਦਾ ਇੱਕੋ ਮਤਲਬ, ਸਾਰੇ ਇੱਕੋ ਬਰਾਬਰ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਚਾਹੇ ਉਹ ਮੁਲਾਜ਼ਮ ਆ, ਇੱਕੋ ਸਿੱਕੇ ਦੇ ਦੋ ਪਹਿਲੂ ਨੇ ਤੇ ਉਹ ਜਿਹਨੇ ਗਲਤੀ ਕੀਤੀ ਆ ਉਹ 'ਤੇ ਕਾਰਵਾਈ ਹੋਊ।
ਸੋ ਦੇਖਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਕਿਤੇ ਮਿੱਠੀਆਂ ਗੋਲੀਆਂ ਦੇ ਕੇ ਤੇ ਜਾਂ ਫਿਰ ਡਰਾਵੇ ਨਾਲ ਇਹਨਾਂ ਨੂੰ ਇਹ ਦਰਖਾਸਤਾਂ ਬੰਦ ਤਾਂ ਨਹੀਂ ਕਰਾ ਦਿੰਦੀ, ਜਾਂ ਫਿਰ ਇਹਨਾਂ ਨੂੰ ਇਨਸਾਫ ਦੀ ਜਿਹੜੀ ਉਮੀਦ ਆ ਉਹ ਜਾਗਦੀ ਰਹੇਗੀ। ਨਵੀਂ ਅਪਡੇਟ ਨਾਲ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ। ਕੈਮਰਾਮੈਨ ਅਕਸ਼ਿਤ ਦੇ ਨਾਲ ਮਨੋਜ ਹੀਰਾ।